ਖੇਡ ਸੰਸਾਰ ਪ੍ਰੋਗਰਾਮ ਦੇ ਇਸ ਤਾਜ਼ਾ ਅੰਕ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ। ਕ੍ਰਿਕਟ ਦੀ ਖੇਡ ਸਾਡੇ ਦੇਸ਼ ਵਿੱਚ ਬਹੁਤ ਲੋਕਪ੍ਰਿਯ ਹੈ ਅਤੇ ਇਸ ਖੇਡ ਦੇ ਨਾਲ ਹਰ ਕੋਈ ਜੁੜਨਾ ਚਾਹੁੰਦਾ ਹੈ, ਇਹਦੇ ਬਾਰੇ ਜਾਣਕਾਰੀ ਹਾਸਲ ਕਰਨਾ ਚਾਹੁੰਦਾ ਹੈ ਤੇ ਅੱਜ ਦੇ ਇਸ ਅੰਕ ਵਿੱਚ ਕ੍ਰਿਕਟ ਦੀ ਖੇਡ ਬਾਰੇ ਗੱਲ ਕਰਾਂਗੇ। ਇਸ ਚਰਚਿਤ ਖੇਡ ਦੇ ਪਿੱਛੇ ਕਿਹੋ ਜਿਹੇ ਨੁਕਤੇ ਹੁੰਦੇ ਨੇ, ਉਹਨਾਂ ਬਾਰੇ ਜਾਣਾਂਗੇ, ਤਕਨੀਕੀ ਪਹਿਲੂਆਂ ਬਾਰੇ ਵੀ ਗੱਲ ਕਰਾਂਗੇ ਤੇ ਪੰਜਾਬ ਵਿੱਚ ਕ੍ਰਿਕਟ ਦੀ ਕੀ ਸਥਿਤੀ ਹੈ ਉਸ ਬਾਰੇ ਵੀ ਜਾਣਾਂਗੇ ਅੱਜ ਦੇ ਹੀ ਇਸੇ ਤਾਜ਼ਾ ਅੰਕ ਵਿੱਚ। ਤੇ ਇਸ ਗੱਲਬਾਤ ਵਿੱਚ ਇਸ ਵਿਸ਼ੇ ਉੱਤੇ ਚਾਨਣਾ ਪਾਉਣ ਲਈ ਸਾਡੇ ਕੋਲ ਮੌਜੂਦ ਨੇ ਸਾਬਕਾ ਰਣਜੀ ਟਰਾਫੀ ਖਿਡਾਰੀ ਅਤੇ ਮੌਜੂਦਾ ਸਮੇਂ ਕ੍ਰਿਕਟ ਦੇ ਕੋਚ ਵਜੋਂ ਸੇਵਾਵਾਂ ਨਿਭਾ ਰਹੇ ਹਰਜੀਤ ਸਿੰਘ ਬਾਜਵਾ ਜੀ। ਤੁਹਾਡਾ ਬਹੁਤ ਬਹੁਤ ਸਵਾਗਤ
ਖੇਡ ਸੰਸਾਰ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ। ਤੇ ਆਪਾਂ ਗੱਲਬਾਤ ਕਰਾਂਗੇ ਕ੍ਰਿਕਟ ਦੀ ਖੇਡ ਸੰਬੰਧੀ, ਇਹਦੇ ਤਕਨੀਕੀ ਪਹਿਲੂਆਂ ਬਾਰੇ ਵੀ ਗੱਲ ਕਰਾਂਗੇ, ਪਰ ਸ਼ੁਰੂ ਵਿੱਚ ਤੁਹਾਡੇ ਸਫ਼ਰ ਬਾਰੇ ਜਾਣਾਂਗੇ ਕਿ ਤੁਸੀਂ ਕਿਹੜੇ ਇਲਾਕੇ ਨਾਲ ਤਾਲੁਕ ਰੱਖਦੇ ਹੋ।
ਹਾਂਜੀ ਹਾਂਜੀ, ਮੈਂ ਪਟਿਆਲਾ ਸ਼ਹਿਰ ਨੂੰ ਬਿਲੋਂਗ ਕਰਦਾ ਅਤੇ ਪਟਿਆਲੇ ਹੀ ਜੰਮੇ ਪਲੇ, ਉੱਥੇ ਕ੍ਰਿਕਟ ਖੇਡੀ ਅਤੇ ਅੱਜ ਅੱਜ ਕੱਲ੍ਹ ਵੀ ਮੈਂ ਪਟਿਆਲੇ ਹੀ ਜੋਬ ਕਰ ਰਿਹਾ ਅਤੇ ਪਟਿਆਲੇ ਨਾਲ ਹੀ ਜੁੜਿਆ ਹੋਇਆ ਸਾਰੇ।
ਜੀ। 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 ਸੋ ਸ਼ਾਹੀ ਸ਼ਹਿਰ ਪਟਿਆਲਾ ਦੇ ਨਾਲ ਤੁਸੀਂ ਤਾਲੁਕ ਰੱਖਦੇ ਹੋ ਤੇ ਕ੍ਰਿਕਟ ਦੇ ਨਾਲ ਤੁਹਾਡਾ ਨਾਤਾ ਕਿਵੇਂ ਜੁੜਿਆ, ਕਦੋਂ ਜੁੜਿਆ?
ਹਾਂਜੀ। ਦੇਖੋ, ਮੈਂ ਇੱਕ ਖੇਤੀਬਾੜੀ ਕਰਨ ਵਾਲੇ ਜ਼ਿਮੀਂਦਾਰਾ ਫੈਮਿਲੀ ਨੂੰ ਬਿਲੋਂਗ ਕਰਦਾ ਸੀ, ਪਲੱਸ ਟਰਾਂਸਪੋਰਟ ਦਾ ਬਿਜ਼ਨਸ ਸੀ ਆ।
ਅੱਛਾ ਜੀ। ਜੀ।
ਸੋ ਨਾ ਅੱਗੇ ਪਿੱਛੇ ਕੋਈ ਕ੍ਰਿਕਟ ਖੇਡਿਆ।
ਹੂੰ।
ਹਾਂ, ਅਸੀਂ ਸਕੂਲ 'ਚ ਮਾੜਾ ਮੋਟਾ ਕਿਤੇ ਕਾਲਨੀ 'ਚ ਮੁਹੱਲਿਆਂ ਦੇ ਵਿੱਚ ਕ੍ਰਿਕਟ ਖੇਡਦੇ ਹੋਏ ਮੇਰੇ ਇੱਕ ਦੋਸਤ ਨੇ, ਮਿੱਤਰ ਨੇ ਖੇਡਦੇ ਕਿ ਯਾਰ ਤੂੰ ਤੂੰ ਚੰਗਾ ਖੇਡ ਲੈਂਦਾ, ਵੀ ਤੂੰ ਮੇਨ ਜਿਹੜਾ ਸਟੇਡੀਅਮ ਹੈ ਉੱਥੇ ਕਿਉਂ ਨਹੀਂ ਜਾਂਦਾ ਖੇਡਣ?
ਜੀ।
ਮੈਂ ਕਿਹਾ ਵੀ ਉਹ ਕਿਹੜੀ ਜਗ੍ਹਾ ਹੈ? ਉਹ ਕਹਿੰਦਾ ਕਿ ਪਟਿਆਲੇ ਇੱਕ ਮਹਾਰਾਣੀ ਕਲੱਬ ਹੈਗਾ, ਉੱਥੇ ਸਾਰੀਆਂ ਟੀਮਸ ਬਣਦੀਆਂ ਨੇ ਅਤੇ ਉੱਥੋਂ ਹੀ ਤੂੰ ਜਾ ਕੇ ਟਰਾਈ ਕਰ।
ਹੂੰ। ਜੀ।
ਅਤੇ ਮੈਂ ਸ਼ਾਮ ਨੂੰ ਜਾ ਕੇ ਫਾਦਰ ਸਾਹਿਬ ਦੇ ਦੁਆਲੇ ਹੋ ਗਿਆ ਜੀ, ਮੈਨੂੰ ਤਾਂ ਉੱਥੇ ਐਡਮਿਸ਼ਨ ਕਰਾਓ ਜਾ ਕੇ।
ਜੀ।
ਬਸ ਉਹਨਾਂ ਨੇ ਅਗਲੇ ਇੱਕ ਦੋ ਦਿਨ ਦੇ ਵਿੱਚ ਜਾ ਕੇ ਮੇਰੀ ਉੱਥੇ ਐਡਮਿਸ਼ਨ ਕਰਾ ਦਿੱਤੀ ਜਾਂ ਮੈਨੂੰ ਉੱਥੇ ਛੱਡ ਦਿੱਤਾ ਅਤੇ ਉੱਥੋਂ ਮੇਰਾ ਕ੍ਰਿਕਟ ਦਾ ਸਫ਼ਰ ਸ਼ੁਰੂ ਹੋਇਆ ਸਾਰਾ।
ਹੂੰ। ਜੀ। ਜੀ। ਸੋ ਇੱਕ ਤਰੀਕੇ ਨਾਲ ਫਟਾਫਟ ਹੀ ਸਾਰਾ ਕੁਝ ਹੁੰਦਾ ਗਿਆ ਤੇ ਤੁਸੀਂ ਕ੍ਰਿਕਟ ਵਾਲੇ ਪਾਸੇ ਆ ਗਏ।
ਹਾਂਜੀ ਹਾਂਜੀ
ਇਹ ਤੋਂ ਬਾਅਦ ਫਿਰ ਤੁਸੀਂ ਸਿਖਲਾਈ ਲਈ ਹੋਵੇਗੀ ਸੁਭਾਵਿਕ ਤੌਰ ਤੇ, ਕਿਸੇ ਕੋਲੋਂ ਇਸ ਖੇਡ ਦੇ ਗੁਰ ਸਿੱਖੇ ਹੋਣਗੇ, ਉਸ ਸਮੇਂ ਬਾਰੇ ਸਾਨੂੰ ਥੋੜ੍ਹਾ ਦੱਸੋ।
ਹਾਂਜੀ ਹਾਂਜੀ ਹਾਂਜੀ। ਮੈਂ nineteen eighty five eighty six ਦੇ ਵਿੱਚ ਸਟਾਰਟ ਕੀਤੀ ਸੀ ਕ੍ਰਿਕਟ।
ਜੀ।
ਤਾਂ ਉੱਥੇ ਮਹਾਰਾਣੀ ਕਲੱਬ ਦੇ ਵਿੱਚ ਸਾਡੇ ਕੋਚ ਸਾਹਿਬ ਸੀ ਸਰਦਾਰ ਤਲਵਿੰਦਰਪਾਲ ਸਿੰਘ ਜੀ।
ਜੀ।
ਉਹ ਅੱਜ ਕੱਲ੍ਹ ਨੇ ਦੁਨੀਆ 'ਚ ਨਹੀਂ ਹੈਗੇ, ਗੋਡ ਬਲੈਸ ਹਿਸ ਸੋਲ।
ਹੂੰ।
ਸੋ ਉਹਨਾਂ ਨੇ ਸਾਨੂੰ ਮੈਨੂੰ ਸਾਰੇ ਕ੍ਰਿਕਟ ਦੀ ਜੋ ਬੇਸਿਕ ਟ੍ਰੇਨਿੰਗ ਹੈ, ਜੋ ਗੁਰ ਦਿੱਤੇ, ਜੋ ਸਾਰੀ ਅਸੀਂ ਅਗਲੇ ਚਾਰ ਪੰਜ ਸਾਲ ਜਿੰਨੀ ਜੂਨੀਅਰ ਕ੍ਰਿਕਟ ਸੀ ਉਹਨਾਂ ਦੇ ਹੀ ਅੰਡਰ ਖੇਡੀ ਅਤੇ ਔਰ ਉਹਨਾਂ ਨੇ ਹੀ ਸਾਨੂੰ ਨਿਖਾਰਿਆ ਅਤੇ ਅੱਜ ਅਸੀਂ ਜੋ ਕੁਛ ਅਸੀਂ ਬੈਠੇ ਹਾਂ ਅਤੇ ਉਹਨਾਂ ਦੀ ਬਦੌਲਤ ਬੈਠੇ ਹਾਂ।
ਜੀ। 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 ਸੋ ਇਸ ਤਰ੍ਹਾਂ ਤੁਸੀਂ ਕ੍ਰਿਕਟ ਖੇਡਣੀ ਸ਼ੁਰੂ ਕੀਤੀ ਅਤੇ ਪਟਿਆਲੇ ਦੇ ਵਿੱਚੋਂ ਹੀ ਤੁਹਾਡਾ ਸਫ਼ਰ ਜਿਹੜਾ ਸ਼ੁਰੂ ਹੋ ਕੇ ਅੱਗੇ ਵਧਣਾ ਸ਼ੁਰੂ ਹੋਇਆ।
ਹਾਂਜੀ। ਹਾਂਜੀ।
ਹੁਣ ਕ੍ਰਿਕਟ ਦੇ ਵਿੱਚ ਬਹੁਤ ਸਾਰੇ ਤਰੀਕੇ ਨੇ ਖੇਡਣ ਦੇ, ਬੱਲੇਬਾਜ਼ ਵਜੋਂ ਵੀ ਖੇਡ ਸਕਦੇ ਹੋ, ਗੇਂਦਬਾਜ਼ ਵਜੋਂ ਵੀ, ਆਲ ਰਾਊਂਡਰ ਵਜੋਂ ਵੀ।
ਹਾਂਜੀ।
ਤੁਹਾਡੀ ਕੀ ਭੂਮਿਕਾ, ਤੁਹਾਡੀ ਮੁਹਾਰਤ ਕਿਸ ਬੰਨੇ ਸੀ?
ਹਾਂਜੀ, ਮੈਂ ਵਿਕਟ ਕੀਪਰ ਅਤੇ ਓਪਨਿੰਗ ਬੈਟਸਮੈਨ ਦੇ ਵਜੋਂ ਖੇਡਿਆ ਸਾਰੀ ਕ੍ਰਿਕਟ।
ਜੀ ਜੀ।
ਸੋ ਜਿੰਨੀ ਜੂਨੀਅਰ ਕ੍ਰਿਕਟ ਤੋਂ ਲੈ ਕੇ ਜੋ ਵੀ ਆਪਣੀ ਲਾਸਟ ਰਣਜੀ ਟਰੋਫੀ ਤੱਕ, ਤਾਂ ਮੈਂ ਇੱਕ ਓਪਨਿੰਗ ਬੈਟਸਮੈਨ ਅਤੇ ਵਿਕਟ ਕੀਪਰ ਸੀਗਾ।
ਜੀ। ਜੀ।
ਹਾਂਜੀ।
ਬਹੁਤ ਇੱਕ ਚੁਣੌਤੀ ਵਾਲੀ ਭੂਮਿਕਾ ਹੁੰਦੀ ਹੈ ਵਿਕਟ ਕੀਪਰ ਦੀ ਵੀ ਅਤੇ ਸਲਾਮੀ ਬੱਲੇਬਾਜ਼ ਦੀ ਵੀ, ਜਿਹਨੇ ਪਾਰੀ ਸ਼ੁਰੂ ਕਰਨੀ ਹੁੰਦੀ ਹੈ।
ਹਾਂਜੀ।
ਸੋ ਇਹਨਾਂ ਦੋਵੇਂ ਭੂਮਿਕਾਵਾਂ ਨੂੰ ਤੁਸੀਂ ਨਿਭਾਇਆ।
ਹਾਂਜੀ।
ਇਹਨਾਂ ਦੀ ਵੀ ਗੱਲ ਕਰਾਂਗੇ ਥੋੜ੍ਹਾ ਅੱਗੇ ਜਾ ਕੇ, ਪਰ ਉਸ ਤੋਂ ਪਹਿਲਾਂ ਇਹ ਜਾਣਾਂਗੇ ਕਿ ਜਦੋਂ ਤੁਸੀਂ ਖੇਡਣਾ ਸ਼ੁਰੂ ਕਰ ਦਿੱਤਾ, ਫਿਰ ਸ਼ੁਰੂਆਤੀ ਦੌਰ ਵਿੱਚ ਕਿਹੜੇ ਮੁਕਾਬਲੇ ਤੁਸੀਂ ਖੇਡੇ, ਉਹਨਾਂ ਬਾਰੇ ਸਾਨੂੰ ਦੱਸੋ।
ਹਾਂਜੀ, ਸਟਾਰਟਿੰਗ ਲੈਵਲ ਉਦੋਂ ਅੰਡਰ ਫਿਫਟੀਨ ਤੋਂ ਹੁੰਦਾ ਸੀਗਾ ਜੀ।
ਜੀ, ਅੱਛਾ ਜੀ।
ਪਹਿਲਾਂ ਅੰਡਰ ਫਿਫਟੀਨ ਦਾ ਬੈਚ ਖੇਡਦਾ ਸੀਗਾ, ਫਿਰ ਇੱਕ ਅੰਡਰ ਸੈਵਨਟੀਨ ਬੈਚ ਹੁੰਦਾ ਸੀ, ਫਿਰ ਅੰਡਰ ਨਾਈਨਟੀਨ ਦਾ ਬੈਚ ਹੁੰਦਾ ਸੀਗਾ ਅਤੇ ਫਿਰ ਉਸ ਤੋਂ ਬਾਅਦ ਸੀਨੀਅਰਸ ਹੁੰਦੇ ਸੀ ਸਾਰੇ।
ਜੀ। ਜੀ। ਹੂੰ। ਜੀ।
ਸੋ ਮੈਂ ਪਹਿਲੀ ਵਾਰੀ ਮੈਂ ਕਿਹਾ ਇੱਕ ਸਾਲ ਵਗੈਰਾ ਟ੍ਰੇਨਿੰਗ ਕਰਕੇ ਤਾਂ ਮੈਂ ਪਟਿਆਲੇ ਤੋਂ ਅੰਡਰ ਫਿਫਟੀਨ ਖੇਡਿਆ, ਫਿਰ ਅੰਡਰ ਫਿਫਟੀਨ ਸਟੇਟ ਖੇਡਿਆ।
ਜੀ। ਹੂੰ।
ਫਿਰ ਜਦੋਂ ਸਾਡਾ ਨੈਕਸਟ ਈਅਰ ਜਾ ਕੇ ਅੰਡਰ ਸੈਵਨਟੀਨ ਸਟੇਟ ਖੇਡਿਆ, ਫਿਰ ਅੰਡਰ ਨਾਈਨਟੀਨ ਸਟੇਟ ਖੇਡਿਆ ਅਤੇ ਫਿਰ ਉਹੀ ਸੀਨੀਅਰ ਜੋ ਜੋ ਏਜ ਦੇ ਅਕੋਰਡਿੰਗਲੀ ਜਿਹੜਾ ਵੀ ਫੋਰਮੈਟ ਸੀਗਾ ਅਤੇ ਉਹ ਉਹ ਸਾਰਾ ਪੰਜਾਬ ਵੱਲੋਂ ਮੈਂ ਖੇਡਿਆ ਸਾਰਾ।
ਜੀ। ਜੀ। ਜੀ।
ਹਾਂਜੀ।
ਸੋ ਤੁਸੀਂ ਪੜਾਅ ਦਰ ਪੜਾਅ ਖੇਡੇ ਹੋ, ਅੱਗੇ ਵਧੇ ਹੋ ਅਤੇ ਇਸ ਤੋਂ ਬਾਅਦ ਫਿਰ ਉਹ ਦੌਰ ਆਉਂਦਾ ਜਦੋਂ ਤੁਸੀਂ ਰਣਜੀ ਟਰੋਫੀ ਵਿੱਚ ਖੇਡੇ ਹੋ, ਜੋ ਕਿ ਸਾਡੇ ਭਾਰਤ ਦੇਸ਼ ਦੀ ਘਰੇਲੂ ਕ੍ਰਿਕਟ ਦਾ ਸਭ ਤੋਂ ਨਾਮੀ, ਸਭ ਤੋਂ ਪੁਰਾਣਾ ਟੂਰਨਾਮੈਂਟ ਆ।
ਹਾਂਜੀ। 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 ਹਾਂਜੀ।
ਦੁਨੀਆ ਭਰ ਵਿੱਚ ਇਹ ਨਾਂ ਜਾਣਿਆ ਜਾਂਦਾ।
ਹਾਂਜੀ।
ਰਣਜੀ ਟਰੋਫੀ ਖੇਡਣਾ ਵੀ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ, ਹਰ ਕਿਸੇ ਦੇ ਹਿੱਸੇ ਨਹੀਂ ਆਉਂਦਾ। ਸੋ ਰਣਜੀ ਟਰੋਫੀ ਜਦੋਂ ਤੁਸੀਂ ਖੇਡੀ ਹੈ, ਉਸ ਬਾਰੇ ਸਾਨੂੰ ਦੱਸੋ, ਕਿਹੜੀ ਟੀਮ ਲਈ ਤੁਸੀਂ ਖੇਡੇ ਅਤੇ ਕਿੰਨਾ ਸਮਾਂ ਤੁਸੀਂ ਰਣਜੀ ਟਰੋਫੀ ਖੇਡੇ ਹੋ?
ਐਕਚੁਅਲੀ ਪਹਿਲਾਂ ਜਦੋਂ ਪੰਜਾਬ ਵੱਲੋਂ ਖੇਡਦੇ ਹੋਏ ਕੁਝ ਸਾਡੇ ਪੰਜਾਬ ਦੇ ਰਣਜੀ ਟਰੋਫੀ ਦੇ ਆਫ ਸੀਜ਼ਨ ਕੈਂਪਸ ਲੱਗਣੇ ਜਾਂ ਕੈਂਪ ਲਈ ਸਿਲੈਕਟ ਹੋਣਾ, ਅਤੇ ਉਦੋਂ ਮੈਂ ਪੰਜਾਬ ਤੋਂ ਤਕਰੀਬਨ ਸੱਤ ਅੱਠ ਵਾਰੀ ਪੰਜਾਬ ਦੇ ਰਣਜੀ ਟਰੋਫੀ ਕੈਂਪਸ 'ਚ ਰਿਹਾ।
ਜੀ। ਹੂੰ। ਅੱਛਾ ਜੀ।
ਫਿਰ ਮੈਂ ਨਾਈਨਟੀ ਥ੍ਰੀ ਦੇ ਵਿੱਚ ਜਦੋਂ ਰੇਲਵੇਜ਼ ਜੁਆਇਨ ਕੀਤੀ ਅਤੇ ਫਿਰ ਮੈਂ ਰਣਜੀ ਟਰੋਫੀ ਰੇਲਵੇਜ਼ ਤੋਂ ਖੇਡਣ ਲੱਗ ਗਿਆ।
ਜੀ। ਜੀ।
ਹਾਂਜੀ।
ਜੀ। ਸੋ ਰੇਲਵੇ ਦੀ ਟੀਮ ਦੀ ਤਰਫੋਂ ਤੁਸੀਂ ਰਣਜੀ ਟਰੋਫੀ ਖੇਡੀ ਹੈ, ਉਹ ਤਜਰਬਾ ਕਿਹੋ ਜਿਹਾ ਰਿਹਾ ਰੇਲਵੇ ਦੀ ਟੀਮ ਵੱਲੋਂ ਖੇਡਣਾ ਅਤੇ ਮੁਕਾਬਲੇ ਦਾ ਪੱਧਰ ਤੁਹਾਨੂੰ ਕਿਹੋ ਜਿਹਾ ਲੱਗਾ ਜਦੋਂ ਤੁਸੀਂ ਖੇਡ ਰਹੇ ਸੀ?
ਹਾਂਜੀ, ਰਣਜੀ ਟਰੋਫੀ ਖੇਡਿਆ। ਰੇਲਵੇਜ਼ ਇੱਕ ਤਰੀਕੇ ਦਾ ਇਹ ਹੁੰਦਾ ਕਿ ਤੁਸੀਂ ਕਹਿ ਸਕਦੇ ਹੋ ਕਿ ਇੱਕ ਪੂਰੇ ਆਲ ਇੰਡੀਆ ਰੇਲਵੇ ਦੀ ਟੀਮ ਬਣਦੀ ਹੈ।
ਜੀ।
ਉਹਦੇ ਵਿੱਚੋਂ ਸਾਊਥ ਵੀ ਹੋਏਗਾ, ਵੈਸਟ ਵੀ ਹੋਏਗਾ, ਨਾਰਥ ਦੇ ਹੋਣਗੇ।
ਜੀ। ਜੀ।
ਸੋ ਇੱਕ ਐਂ ਫੀਲ ਹੁੰਦਾ ਸੀ ਕਿ ਅਸੀਂ ਕਿ ਪੂਰੇ ਇੰਡੀਆ ਦੇ ਵਿੱਚੋਂ ਜਿੰਨੇ ਵੀ ਯੂਨਿਟਸ ਨੇ ਰੇਲਵੇਜ਼ ਦੇ, ਤਕਰੀਬਨ ਵੀਹ ਬਾਈ ਟੀਮਸ ਟੋਟਲ ਰੇਲਵੇ ਦੀਆਂ ਆਪਣੀਆਂ ਹੈਗੀਆਂ ਨੇ ਜਿਹੜੀਆਂ ਡਿਪਾਰਟਮੈਂਟਸ ਦੀਆਂ ਨੇ।
ਜੀ ਜੀ। ਹੂੰ। ਜੀ।
ਤਾਂ ਉੱਥੋਂ ਜਦੋਂ ਸਿਲੈਕਟ ਹੋਣਾ ਜਾਂ ਉਹਨਾਂ ਕੋਲ ਜਾ ਕੇ ਅਸੀਂ ਸਿਲੈਕਟ ਹੁੰਦਾ ਤਾਂ ਇੱਕ ਐਂ ਫੀਲ ਆਉਂਦਾ ਸੀ ਤੁਸੀਂ ਇੱਕ ਕਾਈਂਡ ਆਫ ਇੱਕ ਡਿਪਾਰਟਮੈਂਟ ਦੀ ਇੰਡੀਅਨ ਟੀਮ ਦੇ ਵਿੱਚ ਆ ਗਏ, ਤਾਂ ਹੀ ਉਹਨੂੰ ਇੰਡੀਅਨ ਰੇਲਵੇਜ਼ ਕਿਹਾ ਜਾਂਦਾ ਹੈ।
ਜੀ ਜੀ।
ਕਿ ਬਹੁਤ ਵਧੀਆ ਐਕਸਪੀਰੀਅੰਸ ਸੀਗਾ। ਸਭ ਤੋਂ ਵੱਡੀ ਗੱਲ ਹੈ ਕਿ ਤੁਹਾਨੂੰ ਅਲੱਗ-ਅਲੱਗ ਸਟੇਟਸ ਦੇ ਜਿਹੜੇ ਪਲੇਅਰਸ ਨੇ ਉਹਨਾਂ ਦੇ ਨਾਲ ਗੱਲਬਾਤ ਕਰਨ ਦਾ, ਉਹਨਾਂ ਕੋਲੋਂ ਕੁਛ ਸਿੱਖਣ ਦਾ, ਉਹਨਾਂ ਦੇ ਨਾਲ ਸ਼ੇਅਰ ਕਰਨ ਦਾ ਇੱਕ ਮੌਕਾ ਮਿਲਦਾ, ਔਰ ਉਹ ਮੇਰਾ ਇੱਕ ਬਹੁਤ ਵਧੀਆ ਐਕਸਪੀਰੀਅੰਸ ਰਿਹਾ, ਕਿਉਂਕਿ ਦੇਸ਼ ਦੇ ਹਰ ਕੋਨੇ-ਕੋਨੇ ਤੋਂ ਜਿਹੜੇ ਪਲੇਅਰ ਸੀਗੇ ਉੱਥੇ ਸਾਰੇ ਇਕੱਠੇ ਹੁੰਦੇ ਸੀ, ਤਾਂ ਇੱਕ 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 ਯੂਨਿਟ ਬਣ ਕੇ ਖੇਡਦੇ ਸੀਗੇ।
ਹਾਂਜੀ। ਜੀ ਜੀ। ਜੀ। ਹੂੰ। ਜੀ। ਬਿਲਕੁਲ ਜੀ, ਬਿਲਕੁਲ।
ਤੋ really had a very good experience.
ਜੀ, ਤੇ ਇਸ ਤੋਂ ਬਾਅਦ ਫਿਰ ਕੋਚਿੰਗ ਉਧਰ ਕਿਵੇਂ ਆਉਣਾ ਹੋਇਆ ਤੁਹਾਡਾ?
ਹਾਂਜੀ
ਖਿਡਾਰੀ ਤੋਂ ਬਾਅਦ ਬਤੌਰ ਕੋਚ ਸੇਵਾਵਾਂ ਨਿਭਾਉਣ ਦਾ ਕਿਵੇਂ ਮਨ ਬਣਿਆ?
ਹਾਂਜੀ, ਮੈਂ ਜਿੱਦਾਂ ਜਦੋਂ ਕ੍ਰਿਕਟ ਛੱਡ ਦਿੱਤੀ, ਥੋੜ੍ਹਾ ਬੰਦਾ ਫੈਮਿਲੀ ਵੱਲ ਆ ਜਾਂਦਾ, ਫਿਰ ਥੋੜ੍ਹਾ ਆਪਣਾ ਜੋ ਬਿਜ਼ਨਸ ਸੀਗਾ ਉਹਦੇ ਵੱਲ ਚੱਲਦੇ ਚੱਲਦੇ, ਅਤੇ ਮੇਰੇ ਫਰੈਂਡ ਨੇ, ਅਸੀਂ ਬਚਪਨ ਤੋਂ ਹੀ ਦੋਸਤ ਹਾਂ, ਤਾਂ ਉਹਨੇ ਕਿਹਾ ਕਿ ਵੀ ਜੇ ਇੰਨੀ ਦੇਰ ਤੁਸੀਂ ਸਰਵ ਕੀਤਾ ਹੈਗਾ, ਤੁਸੀਂ ਕ੍ਰਿਕਟ ਖੇਡੀ ਹੈ, ਕ੍ਰਿਕਟ ਨੇ ਆਪਾਂ ਨੂੰ ਸਾਰਾ ਕੁਝ ਦਿੱਤਾ ਹੈ, ਤਾਂ ਹੁਣ ਇਹਨੂੰ ਪੇ ਬੈਕ ਕਰਨ ਦਾ ਟਾਈਮ ਹੈਗਾ।
ਹਾਂਜੀ। ਹੂੰ। ਹਾਂਜੀ। ਹੂੰ। ਜੀ। ਜੀ।
ਕਿ ਉਹ ਮੇਰੇ ਤੋਂ ਪਹਿਲਾਂ ਦੋ ਸਾਲ ਪਹਿਲਾਂ ਕੋਚਿੰਗ 'ਚ ਆ ਚੁੱਕੇ ਸੀਗੇ, ਤਾਂ ਉਹਨਾਂ ਨੇ ਮੈਨੂੰ ਇਨਕਰੇਜ ਕੀਤਾ ਕਿ ਬਈ ਇਹਦੇ 'ਚ ਕੋਚਿੰਗ ਦੇ ਵਿੱਚ ਆਓ।
ਜੀ। ਹੂੰ। ਸ਼ੁਰੂ ਵਿੱਚ ਕਿਹੜੀਆਂ ਟੀਮਾਂ ਨੂੰ ਤਿਆਰ ਕਰਵਾਇਆ ਜਾਂ ਕੋਚਿੰਗ ਦਿੱਤੀ, ਉਹਨਾਂ ਬਾਰੇ ਵੀ ਸਾਨੂੰ ਦੱਸੋ।
ਇਹਦੇ 'ਚ ਨਾ ਪਹਿਲਾਂ ਮੈਂ ਇੱਥੇ ਬੀ ਸੀ ਸੀ ਆਈ ਦੇ Punjab Cricket Association coaching courses conduct ਕਰਦੇ ਸੀਗੇ, ਤੋ ਉਦੋਂ ਪਹਿਲਾਂ ਮੈਂ ਲੈਵਲ ਵਨ ਕੀਤਾ।
ਅੱਛਾ ਜੀ। ਜੀ।
ਉਹ ਲੱਕੀਲੀ ਜਦੋਂ ਮੈਂ ਆਇਆ ਉਸ ਤੋਂ ਥੋੜ੍ਹੀ ਕੁ ਦੇਰ ਬਾਅਦ ਹੀ ਲੈਵਲ ਵਨ ਹੋਇਆ ਕੰਡਕਟ, ਅਤੇ ਮੈਨੂੰ ਪਟਿਆਲੇ ਨੇ ਲੈਵਲ ਵਨ ਕਰਨ ਲਈ ਭੇਜਿਆ, ਅਤੇ ਉਹ ਲੈਵਲ ਵਨ ਕਰਕੇ ਫਿਰ ਮੈਂ ਕਾਫੀ ਚੀਜ਼ਾਂ ਉਦੋਂ ਕਲੀਅਰ ਹੋਈਆਂ ਕਿ ਮੈਂ ਅੱਜ ਇਸ ਮਾਧਿਅਮ ਜਾਣੇ ਦੱਸਣਾ ਚਾਹੂੰਗਾ ਕਿ ਕਈ ਵਾਰੀ ਇੱਕ ਪਲੇਅਰ ਨੂੰ ਲੱਗਦਾ ਕਿ ਮੈਨੂੰ ਸਾਰਾ ਕੁਛ ਪਤਾ ਹੈ, ਕਿ ਮੈਂ ਕ੍ਰਿਕਟ ਖੇਡਿਆ, ਸਾਰੀ ਕ੍ਰਿਕਟ ਖੇਡਿਆ, ਮੈਨੂੰ ਬਹੁਤ ਪਤਾ ਕ੍ਰਿਕਟ ਬਾਰੇ, ਪਰ ਉਹ ਕੋਚਿੰਗ ਕੋਰਸਿਸ ਕਰਕੇ ਪਤਾ ਲੱਗਦਾ ਕਿ ਖੇਡਣਾ ਠੀਕ ਹੈ, ਪਰ ਇੱਕ ਬੱਚੇ ਨੂੰ ਕ੍ਰਿਕਟ ਸਿਖਾਉਣੀ ਕਿੱਦਾਂ, ਇੱਕ ਬੇਸਿਕਸ ਨੇ ਜਿਹੜੇ ਉਹ ਬੱਚੇ ਨੂੰ ਕਿੱਥੋਂ ਏ ਬੀ ਸੀ ਉਹਦੀ ਹੈ, ਉਹ ਕਿੱਦਾਂ ਸਿਖਾਉਣੀ ਹੈ।
ਜੀ। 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 ਹੂੰ। ਜੀ ਜੀ। ਹੂੰ। ਜੀ।
ਤਾਂ ਉਦੋਂ ਇੱਕ ਤਰੀਕੇ ਦੀਆਂ ਅੱਖਾਂ ਖੁੱਲ੍ਹੀਆਂ ਕਿ ਯੈਸ, ਕਿ ਵੀ ਇਹ ਚੀਜ਼ ਕੋਚਿੰਗ ਹੈ, it's not that easy job ਕਿ ਤੁਹਾਨੂੰ ਵੀ ਇੱਕ ਪੜ੍ਹਾਈ ਕਰਕੇ ਹੀ ਕੋਚਿੰਗ ਕਰਨੀ ਚਾਹੀਦੀ ਹੈ ਬੰਦੇ ਨੂੰ।
ਹੂੰ। ਬਿਲਕੁਲ ਬਿਲਕੁਲ।
ਸੋ ਮੈਂ ਲੈਵਲ ਵਨ ਕੀਤਾ ਜੀ ਉਦੋਂ, ਅਤੇ ਉਸ ਤੋਂ ਬਾਅਦ ਫਿਰ ਮੈਂ ਡਿਸਟ੍ਰਿਕਟ ਦੀਆਂ ਟੀਮਸ, ਪਟਿਆਲੇ ਦੀ ਇੱਕ ਅਕੈਡਮੀ ਸੀ ਸਾਡੇ ਮੇਨ ਸਟੇਡੀਅਮ ਦੀ, ਤਾਂ ਉਸ ਅਕੈਡਮੀ ਨੂੰ ਟ੍ਰੇਨ ਕੀਤਾ।
ਜੀ। ਜੀ ਜੀ।
ਫਿਰ ਮੈਂ ਅੰਡਰ ਸਿਕਸਟੀਨ ਜਿਹੜੀ ਟੀਮ ਸੀ ਸਟਾਰਟਿੰਗ ਵਿੱਚ, ਜਿਹੜਾ ਸਟਾਰਟਿੰਗ ਬੈਚ ਆਉਂਦਾ ਹੁਣ, ਤਾਂ ਅੰਡਰ ਸਿਕਸਟੀਨ ਨੂੰ ਕੋਚਿੰਗ ਕੀਤੀ, ਅਤੇ ਇੱਦਾਂ ਇੱਦਾਂ ਕਰਦੇ ਕਰਦੇ ਉਹਦੇ ਨਾਲ ਐਕਸਪੀਰੀਅੰਸ ਵੀ ਹੁੰਦਾ ਗਿਆ ਬੱਚਿਆਂ ਨਾਲ ਕੰਮ ਕਰਕੇ, ਕਿਉਂਕਿ ਇੱਕ ਜਿਹੜਾ ਜੂਨੀਅਰ ਬੈਚ ਨਾਲ ਕੰਮ ਕਰਨ ਦਾ ਸਭ ਤੋਂ ਮਜ਼ਾ ਹੈ ਕਿਉਂਕਿ ਉਹ ਚੈਲੰਜਿੰਗ ਬੈਚ ਹੈ, ਤੁਸੀਂ ਉਹਨੂੰ ਸਿਖਾਉਣਾ ਹੈਗਾ।
ਜੀ। ਜੀ। ਹੂੰ। ਜੀ। ਹੂੰ।
ਤਾਂ ਉਹ ਉਹ ਸ਼ੁਰੂਆਤ ਹੀ ਮੇਰੀ ਉਹਨਾਂ ਦੇ ਨਾਲ ਹੋਈ, ਤਾਂ ਮੈਨੂੰ ਉੱਥੋਂ ਆਪ ਵੀ ਸਿੱਖਣ ਨੂੰ ਮਿਲਿਆ ਉਹਨਾਂ ਨੂੰ ਸਿਖਾਉਂਦੇ ਸਿਖਾਉਂਦੇ, ਤਾਂ ਮੇਰੀ ਸ਼ੁਰੂਆਤ ਉੱਥੋਂ ਜੂਨੀਅਰ ਟੀਮ ਤੋਂ ਸਟਾਰਟ ਕੀਤੀ।
ਜੀ। ਜੀ। ਜੀ।
ਹਾਂਜੀ
ਬਹੁਤ ਜ਼ਰੂਰੀ ਨੁਕਤਾ ਤੁਸੀਂ ਦੱਸਿਆ ਕਿ ਇਕੱਲਾ ਖਿਡਾਰੀ ਹੋਣਾ ਕਾਫੀ ਨਹੀਂ ਹੁੰਦਾ, ਕੋਚ ਬਣਨ ਦੇ ਲਈ ਬਕਾਇਦਾ ਤਿਆਰੀ ਕਰਨੀ ਪੈਂਦੀ ਹੈ, ਪੜ੍ਹਾਈ ਹੈ ਇੱਕ ਤਰ੍ਹਾਂ ਦੀ, ਅਤੇ ਉਸ ਤੋਂ ਬਾਅਦ ਹੀ ਫਿਰ ਬਹੁਤ ਸਾਰੀਆਂ ਖੇਡ ਦੀਆਂ ਤਕਨੀਕੀ ਜਾਣਕਾਰੀਆਂ ਜਿਹੜੀਆਂ ਨੇ ਉਹ ਕੋਚ ਦੇ ਕੋਲ ਆਉਂਦੀਆਂ ਨੇ ਅਤੇ ਉਹ ਹੋਰਨਾਂ ਦੇ ਨਾਲ ਸਾਂਝਾ ਕਰਦਾ।
ਹਾਂਜੀ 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 ਹਾਂਜੀ। ਤੁਸੀਂ ਦੇਖੋ, ਆਪਾਂ ਨੇ ਇੱਕ ਤਰੀਕੇ ਦੇ ਨਾਲ ਉਹ ਬੱਚਾ ਤੁਹਾਡੇ 'ਤੇ ਰਿਲਾਈ ਕਰ ਰਿਹਾ, ਉਹ ਆਪਣਾ ਟਾਈਮ ਡਿਵੋਟ ਕਰ ਰਿਹਾ ਆਪਣਾ, ਚਲੋ ਪੈਸੇ ਵੀ ਪੇਰੈਂਟਸ ਪੇ ਕਰਦੇ ਨੇ, ਸਭ ਤੋਂ ਜ਼ਰੂਰੀ ਹੈ ਟਾਈਮ ਬਹੁਤ ਪ੍ਰੀਸ਼ੀਅਸ ਹੈ ਉਹਨਾਂ ਦਾ।
ਹੂੰ। ਹਾਂਜੀ। ਜੀ।
ਸੋ ਉਹ ਜਦੋਂ ਬੱਚਾ ਤੁਹਾਡੇ ਕੋਲ ਆ ਰਿਹਾ, ਉਹ ਬਹੁਤ ਕੁਝ ਐਕਸਪੈਕਟ ਕਰਕੇ ਆ ਰਿਹਾ, ਤਾਂ ਡੈਫੀਨੇਟਲੀ ਅਸੀਂ ਜੇ ਇੱਕ ਪਲੇਅਰ ਪੈਸ਼ਨੇਟ ਹੈ, ਜੇ ਇੱਕ ਕੋਚ ਵੀ ਪੈਸ਼ਨੇਟ ਹੈ, ਤਾਂ ਡੈਫੀਨੇਟਲੀ ਉਹ ਦੋਨਾਂ ਦੇ ਉੱਤੇ ਜਿਹੜਾ ਵਰਕ ਬਹੁਤ ਵਧੀਆ ਹੋਏਗਾ।
ਹੂੰ। ਹਾਂਜੀ। ਹੂੰ। ਜੀ।
ਸੋ ਇਹੀ ਚੀਜ਼ ਸਿੱਖੀ ਕਿ ਮੇਨਲੀ ਆਪਣੀ ਕੋਚਿੰਗ ਦਾ ਇਹੀ ਮੰਤਰ ਰੱਖਿਆ ਕਿ ਬੱਚੇ ਨੂੰ ਓਨੈਸਟਲੀ ਜੋ ਜੋ ਵੀ ਮੇਰੇ ਕੋਲ ਹੈਗਾ, ਮੈਂ ਆਪਣਾ ਹੰਡਰਡ ਪਰਸੈਂਟ ਉਹ ਬੱਚੇ ਨੂੰ ਦਿਆਂਗਾ ਕਰਕੇ।
ਜੀ। ਜੀ।
ਹਾਂਜੀ
ਤੇ ਤੁਸੀਂ ਜ਼ਿਕਰ ਕੀਤਾ ਸੀ ਕਿ ਤੁਸੀਂ ਬਤੌਰ ਸਲਾਮੀ ਬੱਲੇਬਾਜ਼ ਅਤੇ ਵਿਕਟ ਕੀਪਰ ਵਜੋਂ ਖੇਡੇ ਹੋ।
ਹਾਂਜੀ
ਹੁਣ ਵਿਕਟ ਕੀਪਰ ਦੀ ਭੂਮਿਕਾ ਬਹੁਤ ਅਹਿਮ ਹੁੰਦੀ ਹੈ। ਇੱਕ ਅਜਿਹਾ ਖਿਡਾਰੀ ਹੈ ਜਿਹੜਾ ਮੈਦਾਨ ਉੱਤੇ ਹਰ ਗੇਂਦ ਉੱਪਰ ਜਿਹਦਾ ਚੌਕਸ ਰਹਿਣਾ ਜ਼ਰੂਰੀ ਹੈ। ਗੇਂਦ ਉਹਦੇ ਵੱਲ ਆਉਣੀ ਹੀ ਆਉਣੀ ਆ, ਘੁੰਮ ਫਿਰ ਕੇ ਉਹਦੇ ਵੱਲ ਗੇਂਦ ਆ ਸਕਦੀ ਹੈ, ਸੋ ਉਹਦੀ ਬੜੀ ਜ਼ਿੰਮੇਵਾਰੀ ਹੁੰਦੀ ਹੈ ਅਤੇ ਉਹਨੇ ਇੱਕ ਜਗ੍ਹਾ ਦੇ ਆਸ-ਪਾਸ ਹੀ ਟਿਕ ਕੇ ਆਪਣਾ ਸਾਰਾ ਕੰਮ ਕਰਨਾ ਹੁੰਦਾ ਅਤੇ ਵਿਕਟ ਕੀਪਰ ਨੇ ਫਿਰ ਬੱਲੇਬਾਜ਼ੀ ਵੀ ਕਰਨੀ ਹੈ।
ਹਾਂਜੀ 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 ਹੂੰ
ਤੁਸੀਂ ਸਲਾਮੀ ਬੱਲੇਬਾਜ਼ ਵਜੋਂ ਖੇਡੇ ਹੋ, ਸੋ ਵਿਕਟ ਕੀਪਰ ਦੀ ਭੂਮਿਕਾ ਕਿੰਨੀ ਕੁ ਚੁਣੌਤੀ ਵਾਲੀ ਹੁੰਦੀ ਹੈ?
ਬਿਲਕੁਲ ਹਾਂਜੀ ਹੂੰ। ਦੇਖੋ, ਇਹਦੇ 'ਚ ਆਪਾਂ ਬੜੀ ਕਾਮਨ ਜਿਹੀ ਇੱਕ ਵਰਡ ਬੋਲਿਆ ਜਾਂਦਾ ਕਿ ਇਹ ਥੈਂਕਲੈਸ ਜੋਬ ਹੈ, ਕਿਉਂਕਿ ਤੁਸੀਂ ਦਿਨ ਦੇ ਵਿੱਚ ਜੇ ਨੱਬੇ ਓਵਰ ਹੋਣੇ ਨੇ, ਠੀਕ ਹੈ ਜੀ, ਨੱਬੇ ਓਵਰ ਦੀ ਇੱਕ ਇੱਕ ਬਾਲ ਦੇ ਉੱਤੇ ਤੁਹਾਨੂੰ ਜੇ ਤੁਸੀਂ ਫੀਲਡਿੰਗ ਕਰ ਰਹੇ ਹੋ ਤਾਂ ਹੋ ਸਕਦਾ ਕੋਈ ਡੀਪ ਬਾਊਂਡਰੀ 'ਤੇ ਖੜ੍ਹਾ ਹੈ, ਉਹ ਥੋੜ੍ਹਾ ਜਿਹਾ ਰਿਲੈਕਸ ਹੋ ਜਾਏ, ਕੋਈ ਬਾਊਂਡਰੀ 'ਤੇ ਦੂਜੇ ਪਾਸੇ ਖੜ੍ਹਾ ਹੈ, ਉਹ ਇੱਕ ਅੱਧੀ ਬਾਲ ਲਈ ਰਿਲੈਕਸ ਹੋ ਸਕਦਾ, ਇੱਧਰ ਉੱਧਰ ਦੇਖ ਸਕਦਾ।
ਹੂੰ। ਜੀ। ਹੂੰ। ਹਾਂਜੀ। ਹੂੰ। ਹਾਂਜੀ।
ਪਰ ਵਿਕਟ ਕੀਪਰ ਦੀ ਇਹੋ ਜਿਹੀ ਜੋਬ ਹੈ ਕਿ ਉਹ ਉਹਦੀ ਅੱਖ ਬਾਲ ਤੋਂ ਇੱਧਰ ਉੱਧਰ ਨਹੀਂ ਹੋ ਸਕਦੀ।
ਨਹੀਂ ਹਟ ਸਕਦੀ। ਹਾਂਜੀ।
ਜੇ ਬਾਲ ਬੈਟਸਮੈਨ ਨੇ ਖੇਡ ਕੇ ਫੀਲਡਰ ਕੋਲ ਵੀ ਚਲੀ ਗਈ, ਉਹਨੇ ਵੀ ਵਾਪਸ ਵਿਕਟ ਕੀਪਰ ਨੂੰ ਜਾਣੀ ਹੈ।
ਜੀ।
ਸੋ ਡੈਫੀਨੇਟਲੀ ਇਹ ਬਹੁਤ ਇੱਕ ਚੈਲੰਜਿੰਗ ਜੋਬ ਹੈ ਅਤੇ ਔਰ ਮਿਹਨਤ ਵੀ ਉਨੀ ਮੰਗਦੀ ਹੈ।
ਹੂੰ। ਜੀ।
ਤਾਂ ਇਹਦੇ ਨਾਲ ਕਿਤੇ ਨਾ ਕਿਤੇ ਤੁਹਾਨੂੰ ਇੱਕ ਐਜ਼ ਅ ਬੈਟਸਮੈਨ we help ਮਿਲਦੀ ਹੈ ਕਿ ਜੋ ਤੁਸੀਂ ਇੱਕ ਤੁਹਾਨੂੰ ਆਦਤ ਪੈ ਜਾਂਦੀ ਹੁੰਦੀ ਹੈ ਕਿ ਬਾਲ 'ਤੇ ਫੋਕਸ ਕਰਨ ਦੀ, ਹਰ ਬੋਲਰ ਦੀ ਬਾਲ ਨੂੰ ਐਜ਼ ਅ ਵਿਕਟ ਕੀਪਰ ਤੁਸੀਂ ਫੋਕਸ ਕਰਨਾ ਹੈਗਾ, ਤਾਂ ਉਹੀ ਸੇਮ ਫੋਕਸ ਤੁਹਾਨੂੰ ਬੈਟਿੰਗ ਦੇ ਵਿੱਚ ਵੀ ਹੈਲਪ ਦਿੰਦਾ ਹੈ ਸਾਰਾ ਕਰਕੇ।
ਅੱਛਾ ਜੀ। ਹੂੰ। ਜੀ। ਅੱਛਾ ਜੀ।
ਤੋ ਨੋ ਡਾਊਟ ਇੱਕ ਚੈਲੰਜਿੰਗ ਜੋਬ ਹੈਗੀ ਹੈ ਔਰ ਬੜੀ ਮਜ਼ੇਦਾਰ ਵੀ ਜੋਬ ਹੈ ਇੱਕ, ਠੀਕ ਹੈ।
ਜੀ। ਹੂੰ।
ਔਰ ਹਾਂ, ਇਹ ਜ਼ਰੂਰ ਹੈ ਕਿ ਤੁਸੀਂ ਜੇ ਚਾਰ ਕੈਚ ਫੜ ਲਏ ਜਾਂ ਪਿੱਛੇ ਬੋਲਾਂ ਫੜ ਗਏ, ਜੇ ਇੱਕ ਵੀ ਛੁੱਟ ਗਈ ਤਾਂ ਸਾਰਿਆਂ ਨੇ ਤੁਹਾਡੇ ਦੁਆਲੇ ਹੋ ਜਾਣਾ ਕਿ ਬਈ ਆਹ ਆਹ ਕਿਉਂ ਛੱਡੀ ਸਾਰੀ, ਤਾਂ ਪਿਛਲੀਆਂ ਨੂੰ ਭੁੱਲ ਜਾਂਦੇ ਨੇ।
ਜੀ, ਜੀ। ਜੀ।
ਸੋ ਪਰ it's part and parcel of the game, ਪਰ it's a very challenging game ਹੈ।
ਜੀ। ਜੀ। ਜੀ, ਵਿਕਟ ਕੀਪਰ ਜਿਹੜਾ ਕੈਮਰੇ 'ਚ ਵੀ ਰਹਿੰਦਾ ਹਰ ਵੇਲੇ ਤੇ ਮਾਈਕ 'ਚ ਵੀ ਉਹਦੀ ਆਵਾਜ਼ ਜਿਹੜੀ ਹਰ ਵੇਲੇ ਆਉਂਦੀ ਹੀ ਰਹਿੰਦੀ ਹੈ।
ਹਾਂਜੀ ਹਾਂ ਹਾਂ ਬਿਲਕੁਲ ਜੀ, ਬਿਲਕੁਲ। ਹਰੇਕ ਦੀਆਂ ਉਹ ਉਹ ਗਾਲਾਂ 'ਚ, ਸਕੋਲਡਿੰਗ 'ਚ ਵੀ ਉਹ ਵੀ ਰਹਿੰਦਾ ਨਾਲ ਕਰਕੇ ਵੀ ਕੋਈ ਵੀ ਕਿਸੇ ਨੇ ਤੋਂ ਕੋਈ ਗਲਤੀ ਹੋਈ ਹੈ ਤਾਂ ਉਹਨੂੰ ਉਸ ਬਾਕੀ ਦੇ ਦਸ ਬੰਦੇ ਹੈਗੇ ਨੇ ਉਹਨੂੰ ਸਕੋਲਡ ਕਰਨੀ ਸਾਰੇ।
ਜੀ। ਹੂੰ, ਜੀ, ਜੀ, ਜੀ। ਜੀ। ਬਿਲਕੁਲ ਜੀ, ਬਿਲਕੁਲ।
ਹਾਂਜੀ
ਤੇ ਵਿਕਟ ਕੀਪਰ ਦੀ ਜਿਹੜੀ ਭੂਮਿਕਾ ਹੈ ਬੜੀ ਚੁਣੌਤੀ ਵਾਲੀ ਹੈ, ਇਹਦੀ ਤਿਆਰੀ ਵੀ ਕੁਝ ਖਾਸ ਤਰੀਕੇ ਨਾਲ ਕਰਨੀ ਪੈਂਦੀ ਹੈ, ਉਹਦੇ ਬਾਰੇ ਵੀ ਜ਼ਰੂਰ ਦੱਸੋ।
ਹਾਂਜੀ ਦੇਖੋ, ਸਭ ਤੋਂ ਵੱਡੀ ਚੀਜ਼ ਹੈ ਜਦ ਤੱਕ ਤੁਸੀਂ ਫਿਜ਼ੀਕਲ ਫਿਟ ਨਹੀਂ ਹੋ, ਜੇ ਆਪਾਂ ਪੰਜਾਬੀ 'ਚ ਕਹੀਏ ਤਾਂ ਤੁਸੀਂ ਜੇ ਸਾਰੇ ਦਿਨ ਦੇ ਵਿੱਚ ਕੋਈ ਪੰਜ ਛੇ ਸੌ ਬੈਠਕਾਂ ਮਾਰਨੀਆਂ ਮਾਰਨੀਆਂ ਨੇ, ਠੀਕ ਹੈ, ਤਾਂ ਉਹਦੇ ਲਈ ਤੁਹਾਡਾ ਤੁਹਾਡੀ ਜਦ ਤੱਕ ਬੇਸਿਕ ਤਿਆਰੀ ਨਹੀਂ ਹੈਗੀ।
ਹੂੰ। ਹਾਂਜੀ। ਜੀ। ਹੂੰ।
ਸੋ ਅਸੀਂ ਐਜ਼ ਏ ਵਿਕਟ ਕੀਪਰ ਕਹਿੰਦੇ ਹਾਂ ਕਿ ਜਦ ਤੱਕ ਵਿਕਟ ਕੀਪਰ ਦੇ ਵੀ ਜਾਨ ਹੈਗੀ ਹੈ, ਜੇ ਉਹਦੇ 'ਚ ਪੱਚੀ ਓਵਰ ਕੀਪਿੰਗ ਕਰਨ ਦੀ ਜਾਨ ਹੈ ਤਾਂ ਪੱਚੀ ਓਵਰ ਚੰਗੀਆਂ ਛਾਲਾਂ ਛੂਲਾਂ ਮਾਰੂਗਾ, ਇੱਧਰ ਉੱਧਰ ਬਾਲ ਫੜੂਗਾ, ਐਕਟਿਵ ਰਹੂਗਾ, ਬਾਕੀਆਂ ਨੂੰ ਵੀ ਜਗਾ ਕੇ ਰੱਖੂਗਾ।
ਹਾਂਜੀ। ਜੀ। ਜੀ। ਹੂੰ।
ਜਦੋਂ ਆਪ ਥੱਕ ਗਿਆ ਤਾਂ ਉਹੀ ਕੀਪਿੰਗ ਕਰਨੀ ਇੰਨੀ ਕੁ ਔਖੀ ਹੋ ਜਾਂਦੀ ਹੈ ਕਿ ਤੁਹਾਨੂੰ ਤੁਹਾਡਾ ਆਪਣੇ ਆਪ ਨੂੰ ਸਾਂਭਣ ਦੀ 'ਤੇ ਜ਼ਿਆਦਾ ਜ਼ੋਰ ਪੈਂਦਾ, ਨਾ ਕਿ ਤੁਸੀਂ ਉਸ ਡਿਪਾਰਟਮੈਂਟ ਜੋ ਤੁਸੀਂ ਵਿਕਟ ਕੀਪਿੰਗ ਕਰ ਰਹੇ ਹੋ ਉਹਦੇ ਲਈ ਹੈ।
ਹਾਂਜੀ। ਜੀ। ਜੀ। ਬਿਲਕੁਲ।
ਸੋ ਇਹ ਹੈ ਕਿ ਜੇ ਤੁਸੀਂ ਡੇਜ਼ ਕ੍ਰਿਕਟ ਦੀ ਗੱਲ ਕਰੀਏ ਜਾਂ ਵਨ ਡੇ ਦੀ ਗੱਲ ਕਰੀਏ, ਤਾਂ ਜੇ ਪੰਜਾਹ ਓਵਰ ਦਾ ਮੈਚ ਹੈ ਜਾਂ ਡੇਜ਼ ਕ੍ਰਿਕਟ ਨਾਈਨਟੀ ਓਵਰ ਦੀ ਹੈ, ਤਾਂ ਤੁਹਾਨੂੰ ਉਨੀ ਫਿਟਨੈਸ ਦੀ ਵੀ ਜ਼ਰੂਰਤ ਹੈ ਸਾਰੀ ਕਰਕੇ।
ਹਾਂਜੀ। ਹਾਂਜੀ। ਹੂੰ। ਅੱਛਾ ਜੀ।
ਔਰ ਅਸੀਂ ਕੋਈ ਵੀ ਚੀਜ਼ ਜੇ ਫਿਜ਼ੀਕਲੀ ਫਿੱਟ ਹਾਂ ਤਾਂ ਹੀ ਉਹਨੂੰ ਅਸੀਂ ਨਿਭਾ ਸਕਾਂਗੇ ਚੰਗੀ ਤਰ੍ਹਾਂ ਕਰਕੇ।
ਹੂੰ। ਬਿਲਕੁਲ ਜੀ, ਬਿਲਕੁਲ, ਬਿਲਕੁਲ। ਤੇ ਵਿਕਟ ਕੀਪਰ ਤੋਂ ਇਲਾਵਾ ਬਾਕੀ ਜਿਹੜੇ ਖਿਡਾਰੀ ਨੇ, ਜੇ ਉਹਨਾਂ ਦੀ ਵੀ ਗੱਲ ਕਰ ਲਈਏ, ਸਾਰੇ ਕ੍ਰਿਕਟ ਖਿਡਾਰੀਆਂ ਦੀ ਗੱਲ ਕਰ ਲਈਏ, ਕੋਈ ਵੀ ਨੌਜਵਾਨ ਜਿਹੜਾ ਇਸ ਖੇਡ 'ਚ ਆਉਣਾ ਚਾਹੁੰਦਾ ਹੈ, ਤੁਸੀਂ ਜਦੋਂ ਕੋਚ ਵਜੋਂ ਇੱਕ ਨੌਜਵਾਨ ਵੱਲ ਵੇਖਦੇ ਹੋ, ਤੁਹਾਨੂੰ ਕੀ ਲੱਗਦਾ ਕਿਹੜੇ ਗੁਣ ਹੋਣੇ ਚਾਹੀਦੇ ਆ, ਕਿਹੋ ਜਿਹਾ ਸੁਭਾਅ ਹੋਣਾ ਚਾਹੀਦਾ ਇੱਕ ਖਿਡਾਰੀ ਦਾ ਕਿ ਉਹ ਕਾਮਯਾਬ ਖਿਡਾਰੀ ਬਣ ਸਕੇ ਕ੍ਰਿਕਟ ਦਾ?
ਹਾਂਜੀ ਹਾਂਜੀ ਦੇਖੋ, ਇਹ ਇਹ ਚੀਜ਼ ਹੈ, ਇੱਕ ਹੁੰਦਾ ਸਕਿੱਲ ਹੈ। ਆਪਾਂ ਨੇ ਹਰੇਕ ਦੀ ਕੋਈ ਫਾਸਟ ਬਾਲਰ ਹੈ, ਕੋਈ ਬੈਟਸਮੈਨ ਹੈ, ਕੋਈ ਆਫ ਸਪਿਨਰ ਹੈ, ਕੋਈ ਲੈਫਟ ਆਰਮ ਸਪਿਨਰ ਹੈਗਾ, ਉਹ ਉਹਦੀ ਸਕਿੱਲ ਹੋ ਗਈ, ਉਹਨੇ ਉਹਨੇ ਸਕਿੱਲ 'ਤੇ ਵਰਕ ਕਰਨਾ।
ਹੂੰ। ਹਾਂਜੀ। ਹੂੰ। ਹਾਂਜੀ। ਜੀ।
ਪਰ ਸਭ ਤੋਂ ਵੱਡੀ ਚੀਜ਼ ਆਪਾਂ ਆਪਣੇ ਬਜ਼ੁਰਗਾਂ ਨੇ ਵੀ ਸਿਖਾਇਆ ਹੈ ਕਿ ਜੇ ਸਾਡਾ ਕਰੈਕਟਰ ਚੰਗਾ ਹੈਗਾ, ਜੇ ਅਸੀਂ ਚੰਗੇ ਇਨਸਾਨ ਹਾਂ, ਤਾਂ ਉਹਦੇ ਨਾਲ ਕੀ ਹੋਵੇਗਾ, ਅਸੀਂ ਬੜੇ ਫੋਕਸਡ ਰਵਾਂਗੇ ਸਾਰੀ ਉਹਦੇ ਵਿੱਚ।
ਹੂੰ। ਹਾਂਜੀ। ਹੂੰ। ਹਾਂਜੀ।
ਆਪਣੀ ਟ੍ਰੇਨਿੰਗ ਕਰ ਰਹੇ ਹਾਂ ਜਾਂ ਸਕਿੱਲ ਦੀ ਪ੍ਰੈਕਟਿਸ ਕਰ ਰਹੇ ਹਾਂ ਤਾਂ ਅਸੀਂ ਉਹਨੂੰ ਸਿੰਸੀਅਰਿਟੀ ਦੇ ਨਾਲ ਕਰਾਂਗੇ।
ਹੂੰ। ਜੀ।
ਫਿਰ ਉਸ ਤੋਂ ਬਾਅਦ ਹਰੇਕ ਜਿਹੜੀ ਸਕਿੱਲ ਹੈਗੀ ਹੈ, ਜੇ ਫਾਸਟ ਬਾਲਰ ਹੈ ਉਹਦੀ ਆਪਣੀ ਟ੍ਰੇਨਿੰਗ ਹੈ, ਇੱਕ ਬੈਟਸਮੈਨ ਲਈ ਉਹਦੀ ਅਲੱਗ ਟ੍ਰੇਨਿੰਗ ਹੈ, ਕੋਈ ਸਪਿਨਰ ਬਾਲਰ ਹੈ ਉਹਦੀ ਅੱਡ ਅੱਡ ਉਹ ਉਹ ਉਹਦੀ ਡਿਪਾਰਟਮੈਂਟ ਦੇ ਸਪੈਸੀਫਿਕ ਟ੍ਰੇਨਿੰਗਸ ਹੈਗੀਆਂ ਨੇ।
ਹੂੰ। ਜੀ। ਜੀ।
ਕਿਉਂਕਿ ਅੱਜ ਕੱਲ੍ਹ ਆਪਾਂ ਕਹਿੰਦੇ ਹਾਂ ਕ੍ਰਿਕਟ ਖੇਡ ਘੱਟ ਰਹਿ ਗਈ, ਸਾਇੰਸ ਜ਼ਿਆਦਾ ਹੋਈ ਹੋਈ ਹੈ।
ਹੂੰ, ਹੂੰ।
ਵੀ ਆਪਾਂ ਜਦ ਇਹਨੂੰ ਤਪੱਸਿਆ ਲੈ ਕੇ ਚੱਲੀਏ ਵੀ ਤਪੱਸਿਆ 'ਤੇ ਬੈਠਾਂਗੇ, ਜਿਹੜੀ ਚੀਜ਼ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਸ ਚੀਜ਼ ਦੀ ਜ਼ਰੂਰਤ ਹੈ, ਇਹਦੇ 'ਚ ਟ੍ਰੇਨਿੰਗ ਦੀ ਜ਼ਰੂਰਤ ਹੈ, ਇਹਦੇ 'ਚ ਤੁਹਾਨੂੰ ਡਾਈਟ ਦੀ ਜ਼ਰੂਰਤ ਹੈ, ਇਹਦੇ 'ਚ ਰੈਸਟ ਕਰਨ ਦੀ ਜ਼ਰੂਰਤ ਹੈ, ਤੁਹਾਨੂੰ ਫਿਰ ਆਪਣੇ ਸਕਿੱਲ 'ਤੇ ਫੋਕਸ ਹੋ ਕੇ ਪ੍ਰੈਕਟਿਸ ਕਰਨ ਦੀ ਜ਼ਰੂਰਤ ਹੈ।
ਜੀ। ਹੂੰ। ਜੀ। ਹੂੰ। ਜੀ।
ਸੋ ਉਹ ਉਹ ਸਾਰੀਆਂ ਚੀਜ਼ਾਂ ਨੂੰ ਮਿਲਾ ਕੇ ਫਿਰ ਇੱਕ ਪਲੇਅਰ ਤਿਆਰ ਹੁੰਦਾ ਹੈ।
ਇਸ ਤੋਂ ਬਾਅਦ ਆਪਾਂ ਗੱਲ ਕਰੀਏ ਪੰਜਾਬ ਦੀ ਕ੍ਰਿਕਟ ਦੀ, ਪੰਜਾਬ ਦੀ ਕ੍ਰਿਕਟ ਦੀ ਜਦੋਂ ਆਪਾਂ ਗੱਲ ਕਰਦੇ ਤਾਂ ਕੁਝ ਸਾਲ ਪਹਿਲਾਂ ਤੱਕ ਪੰਜਾਬ ਦੇ ਵਿਰਲੇ ਟਾਵੇਂ ਖਿਡਾਰੀਆਂ ਦੇ ਨਾਂ ਕੌਮੀ ਪੱਧਰ ਉੱਤੇ ਸੁਣੇ ਜਾਂਦੇ ਸੀ, ਪਰ ਹੁਣ ਹਾਲਾਤ ਬਦਲ ਰਹੇ ਆ।
ਹਾਂਜੀ ਹਾਂਜੀ
ਹੁਣ ਪੰਜਾਬ ਦੇ ਖਿਡਾਰੀ ਕੌਮੀ ਟੀਮ ਵਿੱਚ ਚੰਗੀ ਹਾਜ਼ਰੀ ਲਵਾ ਰਹੇ ਆ।
ਹਾਂਜੀ
ਆਈ ਪੀ ਐਲ ਦੀ ਗੱਲ ਕਰੀਏ ਤਾਂ ਸਾਰੀਆਂ ਟੀਮਾਂ 'ਚ ਪੰਜਾਬ ਦੇ ਖਿਡਾਰੀ ਖੇਡਦੇ ਨਜ਼ਰ ਆਉਂਦੇ ਆ, ਕਾਮਯਾਬ ਵੀ ਹੋ ਰਹੇ ਆ।
ਹਾਂਜੀ ਕਿਤੇ ਨਾ ਕਿਤੇ ਹਾਂਜੀ ਹੋ ਰਹੇ ਨੇ।
ਸੋ ਤੁਹਾਨੂੰ ਕੀ ਲੱਗਦਾ ਕਿ ਪੰਜਾਬ ਦੀ ਕ੍ਰਿਕਟ ਹੁਣ ਇਸ ਵੇਲੇ ਨਵੇਂ ਮੁਕਾਮ ਵੱਲ ਵੱਧ ਰਹੀ ਹੈ? ਕਿਹੋ ਜਿਹੇ ਹਾਲਾਤ ਨੇ?
ਦੇਖੋ, ਕੁਝ ਚੀਜ਼ਾਂ ਹੁੰਦੀਆਂ ਨੇ ਕਿ ਸਭ ਤੋਂ ਜਿਹੜੀ ਜ਼ਰੂਰੀ ਹੈਗਾ ਸਿਸਟਮ।
ਹੂੰ
ਜੇ ਆਪਣੀ ਸਟੇਟ ਦਾ ਜਾਂ ਉਹਦਾ ਸਿਸਟਮ ਚੰਗਾ ਹੈਗਾ ਤਾਂ ਉਹੀ ਚੀਜ਼ਾਂ ਅਸੀਂ ਅੱਗੇ ਆਪਣੇ ਬੱਚਿਆਂ ਨੂੰ ਦਿਆਂਗੇ, ਬੱਚੇ ਉਹੀ ਚੀਜ਼ ਸਿੱਖਣਗੇ।
ਜੀ ਹੂੰ
ਹੁਣ ਤੁਸੀਂ ਪੰਜਾਬ ਦੀ ਗੱਲ ਕਰ ਲਓ ਤਾਂ ਸਭ ਤੋਂ ਚੀਜ਼ ਸਿਸਟਮ ਦੇ ਵਿੱਚ ਆਉਂਦੀ ਹੈ ਇਨਫਰਾਸਟਰਕਚਰ, ਤੁਹਾਡਾ ਸਿਲੈਕਸ਼ਨ ਪੈਨਲ ਐਂਡ ਤੁਹਾਡਾ ਕੋਚਿੰਗ ਸਟਾਫ ਪਲੱਸ ਐਡਮਿਨਿਸਟ੍ਰੇਸ਼ਨ।
ਹੂੰ ਜੀ ਜੀ ਹੂੰ
ਸੋ ਇਹ ਚੀਜ਼ਾਂ ਦਾ ਇੱਕ ਕੰਬੀਨੇਸ਼ਨ ਚੰਗਾ ਹੋਊਗਾ ਤਾਂ ਬੱਚੇ ਨੂੰ ਉਹ ਚੀਜ਼ ਫੈਸਿਲਿਟੀਜ਼ ਜੋ ਚਾਹੀਦੀਆਂ ਨੇ।
ਹੂੰ ਜੀ।
ਆਪਣੇ ਕੋਲੇ ਹੁਣ ਇਸ ਵੇਲੇ ਪੰਜਾਬ ਦੇ ਵਿੱਚ ਬਹੁਤ ਵਧੀਆ ਇਨਫਰਾਸਟਰਕਚਰ ਹੈ।
ਅੱਛਾ ਜੀ।
ਤੁਸੀਂ ਦੇਖੋਗੇ ਕਿ ਪਹਿਲਾਂ ਕ੍ਰਿਕਟ ਹੁੰਦੀ ਸੀ ਚਾਰ ਪੰਜ ਵੱਡੇ ਡਿਸਟ੍ਰਿਕਟ ਦੇ ਵਿੱਚ, ਜਿਹੜੇ ਮੇਜਰ ਡਿਸਟ੍ਰਿਕਟ ਹੁੰਦੇ ਸੀ, ਪਟਿਆਲਾ, ਲੁਧਿਆਣਾ, ਅੰਮ੍ਰਿਤਸਰ, ਜਲੰਧਰ।
ਹੂੰ ਜੀ।
ਅੱਜ ਦੀ ਹੁਣ ਕ੍ਰਿਕਟ ਪੀ ਸੀ ਏ ਨੇ ਕੀਤਾ ਹੋਇਆ, ਜਿਹਨੂੰ ਅਸੀਂ ਪਹਿਲਾਂ ਮਾਈਨਰ ਡਿਸਟ੍ਰਿਕਟਸ ਵੀ ਕਹਿੰਦੇ ਸੀਗੇ, ਉਹ ਸਾਰਾ ਰਲਾ ਕੇ ਹੁਣ ਉਹਨਾਂ ਨੇ ਇੱਕ ਪੰਜਾਬ ਕਰ ਦਿੱਤਾ ਹੋਇਆ।
ਹੂੰ ਅੱਛਾ ਜੀ।
ਤਾਂ ਉਹਨਾਂ ਨੇ ਪੀ ਸੀ ਏ ਨੇ ਕੀ ਕੀਤਾ ਹੈ ਕਿ ਉਹ ਜਿਹੜੇ ਛੋਟੇ ਡਿਸਟ੍ਰਿਕਾਂ ਤੋਂ ਜਿਹੜੇ ਉਹਨਾਂ ਦੇ ਪਲੇਅਰ ਸੀ ਜਾਂ ਜਿਹੜੇ ਐਸੋਸੀਏਸ਼ਨ ਨਾਲ ਅਟੈਚਡ ਨੇ, ਉਹਨਾਂ ਨੂੰ ਬੁਲਾ ਕੇ ਇੱਥੇ ਕੋਚਿੰਗ ਕੋਰਸਿਸ ਕੰਡਕਟ ਕੀਤੇ ਗਏ ਤਾਂ ਕਿ ਇੱਕ ਪੈਟਰਨ ਦੇ ਉੱਤੇ ਸਾਰੇ ਪੰਜਾਬ 'ਚ ਕੋਚਿੰਗ ਜਾਏ।
ਹੂੰ ਹਾਂਜੀ ਜੀ ਹੂੰ
ਅਸੀਂ ਜੋ ਉਹ ਜੋ ਵੀ ਟੀਮ ਆਉਂਦੀ ਹੈ ਬੀ ਸੀ ਸੀ ਆਈ ਤੋਂ ਆਉਂਦੀ ਹੈ, ਉਹ ਲੈਵਲ ਉਹ ਹੁੰਦਾ, ਲੈਵਲ ਵਨ ਹੁੰਦਾ, ਲੈਵਲ ਟੂ, then ਉਹਦੇ ਅੱਗੇ ਪਰ ਇੱਕ ਬੇਸਿਕ ਲੈਵਲ ਹੈ ਜਿਹੜਾ ਉਹ ਲੈਵਲ ਉਹ ਅਤੇ ਲੈਵਲ ਵਨ ਉਹ ਸਾਰੇ ਡਿਸਟ੍ਰਿਕਾਂ ਤੋਂ ਇੱਥੇ ਲਿਆ ਕੇ ਕਰਾਇਆ।
ਹੂੰ
ਤਾਂ ਡੈਫੀਨੇਟਲੀ ਅੱਜ ਕੋਈ ਚੀਜ਼ ਸਿੱਖਾਂਗੇ, ਜਿਵੇਂ ਮੈਂ ਪਹਿਲਾਂ ਕੋਚਿੰਗ ਦੀ ਗੱਲ ਕੀਤੀ ਸਿੱਖਣ ਦੀ, ਤਾਂ ਉਹੀ ਚੀਜ਼ ਜਾ ਕੇ ਅਸੀਂ ਬੱਚਿਆਂ ਨੂੰ ਦੱਸਾਂਗੇ।
ਜੀ। ਜੀ। ਹਾਂਜੀ ਹਾਂਜੀ ਹਾਂਜੀ। ਜੀ।
ਔਰ ਸਭ ਤੋਂ ਵੱਡੀ ਚੀਜ਼ ਹੈ ਕਿ ਇਹ ਇੱਕ ਹੀ ਪੈਟਰਨ ਪੂਰੇ ਪੰਜਾਬ 'ਚ ਸਿਖਾਇਆ ਜਾ ਰਿਹਾ, ਕਿਉਂਕਿ ਉਹ ਪੜ੍ਹ ਇੱਕ ਥਾਂ ਤੋਂ ਰਹੇ ਨੇ ਤਾਂ ਉਹ ਸਿਖਾ ਵੀ ਆਪਣੇ ਆਪਣੇ ਥਾਵਾਂ 'ਤੇ ਜਾ ਕੇ ਸੇਮ ਚੀਜ਼ ਰਹੇ ਨੇ।
ਹੂੰ ਜੀ
ਔਰ ਉਹਦੇ ਨਾਲ ਹੁਣ ਇਹ ਇਹ ਬੱਚੇ ਜਿਹੜੇ ਨੇ, ਜੇ ਇੰਨਾ ਕੁਛ ਇਹਨਾਂ ਨੂੰ ਮਿਲੂਗਾ, ਸਾਰਾ ਕੁਛ ਠੀਕ ਮਿਲੂਗਾ।
ਹੂੰ
ਔਰ ਦੂਜੀ ਗੱਲ, ਆਪਣੇ ਕੋਲ ਇੱਕ ਚੀਜ਼ ਤਾਂ ਹੈ ਕਿ ਟੈਲੈਂਟ ਬਹੁਤ ਪੰਜਾਬ ਕੋਲੇ ਬਹੁਤ ਭਰਵਾਂ ਟੈਲੈਂਟ ਹੈਗਾ।
ਬਹੁਤ ਹੈ ਜੀ। ਹੂੰ
ਔਰ ਸਭ ਤੋਂ ਚੀਜ਼ ਹੈ ਕਿ ਹੁਣ ਪ੍ਰੋਫੈਸ਼ਨਲੀ ਜਿਹੜੇ ਨੇ ਪਲੇਅਰਸ ਉਸ ਤਰੀਕੇ ਨਾਲ ਸੋਚਣਾ ਸ਼ੁਰੂ ਕਰ ਦਿੱਤਾ ਉਹਨਾਂ ਨੇ।
ਜੀ।
ਸੋ ਉਹ ਉਹ ਆਈ ਪੀ ਐਲ ਜਾਂਦੇ ਨੇ, ਉੱਥੋਂ ਡਰੈਸਿੰਗ ਰੂਮ ਸ਼ੇਅਰ ਕਰਦੇ ਨੇ ਵੱਡੇ ਵੱਡੇ ਪਲੇਅਰਸ ਦੇ ਨਾਲ, ਫੋਰਨ ਪਲੇਅਰਸ ਦੇ ਨਾਲ ਵੀ, ਉਹਨਾਂ ਕੋਲੋਂ ਸਿੱਖਦੇ ਨੇ।
ਹੂੰ ਜੀ ਹਾਂਜੀ। ਹੂੰ
ਪਲੱਸ ਬੀ ਸੀ ਸੀ ਆਈ ਜਾ ਰਹੇ ਨੇ, ਉੱਥੋਂ ਦਾ ਸਿਸਟਮ ਬਹੁਤ ਵਧੀਆ ਹੈ।
ਜੀ।
ਉਹ ਜਦੋਂ ਇਹ ਚੀਜ਼ਾਂ ਕਿ ਪੰਜਾਬ ਦੇ ਵਿੱਚ ਕਰਦੇ ਨੇ ਜਾਂ ਜਿਹੜੇ ਇੱਥੋਂ ਦੇ ਪਲੇਅਰਸ ਨੇ, ਜਿਹੜੇ ਜੂਨੀਅਰਸ ਨੇ, ਉਹਨਾਂ ਨਾਲ ਡਿਸਕਸ ਕਰਦੇ ਨੇ।
ਹੂੰ ਹੂੰ
ਸੋ ਇਹ ਸਾਰਿਆਂ ਦਾ ਮਿਕਸਚਰ ਕਰਕੇ ਕਿ ਇੱਕ ਬੜੀ ਪ੍ਰੋਫੈਸ਼ਨਲ ਤਰੀਕੇ ਦੇ ਨਾਲ ਪੰਜਾਬ ਕ੍ਰਿਕਟ ਰਨ ਕੀਤੀ ਜਾ ਰਹੀ ਹੈ, ਔਰ ਜਿਹਦੇ ਕਰਕੇ ਆਹ ਸਾਨੂੰ ਰਿਜ਼ਲਟ ਦਿਖ ਰਹੇ ਨੇ।
ਜੀ।
ਔਰ ਮੈਨੂੰ ਲੱਗਦਾ ਕਿ ਆਉਣ ਵਾਲਾ ਟਾਈਮ ਇਸ ਤੋਂ ਵੀ ਵਧੀਆ ਹੋਏਗਾ।
ਜੀ ਜੀ। ਜੀ।
ਜੋ ਬੱਚੇ ਅਸੀਂ ਦੇਖ ਰਹੇ ਹਾਂ ਹੋਰ ਜੂਨੀਅਰ ਲੈਵਲ ਤੋਂ ਉੱਠ ਕੇ ਆ ਰਹੇ ਨੇ, ਔਰ ਇਹਨਾਂ ਤੋਂ ਵੀ ਜ਼ਿਆਦਾ ਮਿਹਨਤ ਕਰ ਰਹੇ ਨੇ, ਕਿਉਂਕਿ ਉਹ ਉਹ ਵੀ ਉੱਥੇ ਪਹੁੰਚਣਾ ਚਾਹੁੰਦੇ ਨੇ।
ਹੂੰ ਜੀ ਜੀ
ਤਾਂ ਡੈਫੀਨੇਟਲੀ ਇੱਕ ਬਹੁਤ ਆਪਾਂ ਕਹਿੰਦੇ ਹਾਂ Punjab cricket is in good hands, ਅਤੇ ਉਹ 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 ਇੱਕ ਸਿਸਟਮ ਨੂੰ ਫੋਲੋ ਕਰਦੇ ਹੋਏ ਅਤੇ ਇਹ ਸਾਡੇ ਬੱਚਿਆਂ ਲਈ ਬਹੁਤ ਚੰਗੀ ਗੱਲ ਹੈ।
ਜੀ ਜੀ ਜੀ, ਚੰਗੇ ਸੰਕੇਤ ਹੈ ਜੀ ਪੰਜਾਬ ਦੀ ਕ੍ਰਿਕਟ ਲਈ।
ਹਾਂਜੀ
ਅਤੇ ਪੰਜਾਬ ਦੀ ਕ੍ਰਿਕਟ 'ਤੇ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਪਿੰਡਾਂ ਵਿੱਚ ਟੂਰਨਾਮੈਂਟ ਹੁੰਦੇ ਆ, ਬਹੁਤ ਸਾਰੇ ਟੂਰਨਾਮੈਂਟ ਹੁੰਦੇ ਆ, ਕੋਸਕੋ ਕ੍ਰਿਕਟ ਦੇ ਨਾਂ ਤੋਂ ਜਿਨ੍ਹਾਂ ਨੂੰ ਜਾਣਿਆ ਜਾਂਦਾ, ਸੋਸ਼ਲ ਮੀਡੀਆ 'ਤੇ ਉਹਨਾਂ ਦੀ ਕਵਰੇਜ ਵੀ ਹੁੰਦੀ ਹੈ।
ਹਾਂਜੀ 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 ਹੂੰ ਹਾਂਜੀ
ਉਹ ਜਿਹੜੇ ਟੂਰਨਾਮੈਂਟ ਹੋ ਰਹੇ ਆ ਪਿੰਡਾਂ 'ਚ, ਉਹਨਾਂ ਦੀ ਕਿੰਨੀ ਕੁ ਭੂਮਿਕਾ ਮੰਨਦੇ ਹੋ ਤੁਸੀਂ ਆਉਣ ਵਾਲੇ ਸਮੇਂ ਲਈ?
ਹਾਂਜੀ। ਦੇਖੋ, ਜਿਹੜੀ ਕੋਸਕੋ ਕ੍ਰਿਕਟ ਦੀ ਗੱਲ ਕਰਦਾ ਨਾ, ਉਹ ਮੈਂ ਕਹਿੰਦਾ ਕਿ ਉਹ ਕ੍ਰਿਕਟ ਦੀ ਵੀ ਇੱਕ ਜਾਨ ਆ।
ਜੀ।
ਆਪਣੇ ਪਿੰਡਾਂ ਦੇ ਵਿੱਚ ਜਿਹੜੇ ਪਲੇਅਰਸ ਨੇ ਜਾਂ ਉਸ ਲੈਵਲ 'ਤੇ ਨਹੀਂ ਆ ਸਕੇ ਜਾਂ ਟੈਲੈਂਟਡ ਹੈਗੇ ਨੇ, ਉਹ ਇੱਕ ਬੜੀ ਛੋਟੀ ਜਿਹੀ ਕਿਤੇ ਸ਼ੁਰੂਆਤ ਹੋਈ ਸੀ, ਉਹ ਕਰਦੇ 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 ਅੱਜ ਬਹੁਤ ਹੀ ਚੰਗੇ ਲੈਵਲ 'ਤੇ ਉਹ ਪਹੁੰਚ ਗਈ ਹੋਈ ਹੈ।
ਹੂੰ ਜੀ ਹੂੰ ਜੀ ਜੀ
ਔਰ ਮੈਂ ਇਹਦੇ ਲਈ ਸ਼ਾਬਾਸ਼ੀ ਦਿਆਂਗਾ ਉਹ ਕਈ ਪਿੰਡਾਂ ਨੂੰ ਜਿਹੜੇ ਇੰਨਾ ਵਧੀਆ ਟੂਰਨਾਮੈਂਟ ਔਰਗਨਾਈਜ਼ ਕਰਦੇ ਨੇ, ਔਰ ਉਹਨਾਂ ਦੇ ਨਾਲ ਕੁਛ ਜਿਵੇਂ ਸਾਨੂੰ ਪਤਾ ਲੱਗਦਾ ਰਹਿੰਦਾ ਕੁਛ ਐਨ ਆਰ ਆਈ ਭਰਾ ਵੀ ਨਾਲ ਜੁੜੇ ਹੋਏ ਨੇ।
ਹੂੰ ਜੀ ਹੂੰ ਜੀ
ਸੋ ਹਰ ਪਾਸੇ ਉਹਨਾਂ ਦੀ ਮਦਦ ਫਾਈਨੈਂਸ਼ੀਅਲੀ, ਦੂਜੇ ਪਾਸਿਓਂ ਸਪੋਰਟ ਪਲੱਸ ਮੈਨ ਪਾਵਰ ਜੋ ਉੱਥੇ ਦਿਖਦੀ ਹੈਗੀ ਹੈ, ਉਹ ਕਦੀ ਅਸੀਂ ਖੇਡੀ ਤਾਂ ਨਹੀਂ, ਪਰ ਉਹ ਦੇਖ ਕੇ ਜਾਂ ਜੋ ਸੁਣਦੇ ਹਾਂ ਜਾਂ ਜੋ ਇਨਾਮ ਉੱਥੇ ਪਲੇਅਰਾਂ ਨੂੰ ਦਿੱਤੇ ਜਾਂਦੇ ਨੇ, ਠੀਕ ਹੈ, ਉਹ ਉਹਨਾਂ ਦੀ ਜਿਹੜੀ ਹੌਸਲਾ ਅਫਜ਼ਾਈ ਹੈ, ਠੀਕ ਹੈ।
ਹੂੰ ਜੀ ਹੂੰ ਹਾਂਜੀ ਹੂੰ
ਔਰ ਇੱਕ ਤਰ੍ਹਾਂ ਦੇ ਤੁਸੀਂ ਲਾ ਲਓ ਕਿ ਇੱਕ ਆਪਾਂ ਇੱਕ ਇੱਕ ਇਹ ਸੋਰਸ ਆਫ ਇਨਕਮ ਵੀ ਆਪਾਂ ਇਹਨੂੰ ਕਹਿ ਸਕਦੇ ਹਾਂ ਕਿ।
ਹਾਂਜੀ ਹਾਂਜੀ
ਔਰ ਸਭ ਤੋਂ ਵੱਡੀ ਚੀਜ਼, ਉਹ ਪਲੇਅਰ ਜਿਹੜਾ ਇੱਕ ਵਾਰੀ ਗਰਾਊਂਡ 'ਚ ਚਲਾ ਗਿਆ, ਉਹ ਅੱਜ ਉਹਨੇ ਇੱਥੇ ਟੂਰਨਾਮੈਂਟ ਖੇਡਣਾ, ਦੂਜੇ ਪਿੰਡ ਜਾਣਾ, ਜਿਹੜੀ ਨਸ਼ਿਆਂ ਤੋਂ ਦੂਰ ਹੈ, ਫਾਲਤੂ ਇੱਧਰ ਉੱਧਰ ਵਿਹਲਿਆਂ ਕੰਮਾਂ ਤੋਂ ਦੂਰ ਹੈ, ਔਰ ਗੇਮ ਦੇ ਨਾਲ ਜੁੜਿਆ ਹੋਇਆ, ਮਿਹਨਤ ਵੀ ਕਰੂਗਾ।
ਜੀ ਹੂੰ ਹੂੰ ਹਾਂਜੀ ਹਾਂਜੀ
ਉਹ ਹਰ ਬੰਦੇ ਦੀ ਚਾਹ ਹੁੰਦੀ ਹੈ ਕਿ ਅੱਗੇ ਵਧਣ ਦੀ।
ਜੀ
ਤਾਂ ਇੱਕ ਉਹ ਇੱਕ ਇਸ B C C I leather cricket ਨੂੰ ਛੱਡ ਕੇ ਉਹ ਇੱਕ ਅਲੱਗ ਜਾਨ ਹੈਗੀ ਹੈ।
ਹੂੰ
ਉਹ ਉਹ ਦੇਖ ਕੇ ਵੀ ਮਜ਼ਾ ਆਉਂਦਾ, ਉਹਨੂੰ ਸੁਣ ਕੇ ਵੀ ਮਜ਼ਾ ਆਉਂਦਾ ਸਰ।
ਜੀ। ਅਤੇ ਮੌਕਾ ਵੀ ਮਿਲਦਾ ਖਿਡਾਰੀਆਂ ਨੂੰ ਜਿਨ੍ਹਾਂ ਨੂੰ ਹੋਰ ਕਿਸੇ ਲੀਗ ਵਿੱਚ ਖੇਡਣ ਦਾ ਜੇ ਮੌਕਾ ਨਹੀਂ ਮਿਲਿਆ ਜਾਂ ਕਿਸੇ ਦੀ ਨਜ਼ਰ ਉਹਨਾਂ ਉੱਪਰ ਨਹੀਂ ਪਈ, ਤਾਂ ਉਹ ਇਸ ਕ੍ਰਿਕਟ ਜ਼ਰੀਏ ਘੱਟੋ ਘੱਟ ਚਰਚਾ ਵਿੱਚ ਆ ਰਹੇ ਆ, ਉਹਨਾਂ ਦਾ ਨਾਂ ਬਣ ਰਿਹਾ।
ਹਾਂਜੀ ਹੂੰ ਹਾਂਜੀ ਹਾਂਜੀ ਹੂੰ ਬਿਲਕੁਲ ਹੂੰ ਹਾਂਜੀ ਹਾਂ ਬਿਲਕੁਲ
ਸੋ ਇਹਨੂੰ ਵੀ ਕਾਫੀ ਲਾਹੇਵੰਦ ਮੰਨਿਆ ਜਾ ਸਕਦਾ ਆਉਣ ਵਾਲੇ ਸਮੇਂ ਲਈ।
ਹਾਂਜੀ ਹੂੰ
ਅਤੇ ਜਦੋਂ ਕ੍ਰਿਕਟ ਦੀ ਗੱਲ ਹੁੰਦੀ ਹੈ ਤਾਂ ਟੈਸਟ ਕ੍ਰਿਕਟ, ਜਿਹਦਾ ਰੁਝਾਨ ਇਸ ਵੇਲੇ ਕੁਝ ਘਟਦਾ ਹੋਇਆ ਵਿਖਾਈ ਦੇ ਰਿਹਾ, ਪਰ ਕ੍ਰਿਕਟ ਦੀ ਸ਼ੁਰੂਆਤ ਤਾਂ ਟੈਸਟ ਕ੍ਰਿਕਟ ਤੋਂ ਹੋਈ ਸੀ।
ਹੂੰ ਹੂੰ ਹਾਂਜੀ ਹਾਂ ਹੂੰ
ਅਤੇ ਇਹ ਵੀ ਮੰਨਿਆ ਜਾਂਦਾ ਕਿ ਖਿਡਾਰੀ ਦਾ ਅਸਲ ਟੈਸਟ ਜਿਹੜਾ ਆ ਉਹ ਟੈਸਟ ਕ੍ਰਿਕਟ ਵਿੱਚ ਹੁੰਦਾ, ਪਤਾ ਲੱਗਦਾ ਆ ਕੌਣ ਕਿੰਨੇ ਪਾਣੀ 'ਚ ਹੈ।
ਹੂੰ ਹਾਂਜੀ।
ਪਰ ਟੈਸਟ ਕ੍ਰਿਕਟ ਨੂੰ ਟੀ ਟਵੰਟੀ ਅਤੇ ਹੁਣ ਜਿਹੜੀ ਸੀਮਤ ਓਵਰਾਂ ਦੀ ਕ੍ਰਿਕਟ ਉਹਦੇ ਆਉਣ ਤੋਂ ਬਾਅਦ ਕੁਝ ਨੁਕਸਾਨ ਜ਼ਰੂਰ ਹੋ ਰਿਹਾ, ਲੋਕਾਂ ਦਾ ਰੁਝਾਨ ਉੱਧਰ ਨੂੰ ਘਟਿਆ।
ਹਾਂਜੀ ਹੂੰ ਹੂੰ ਹਾਂਜੀ।
ਤੁਸੀਂ ਕਿੰਨੀ ਅਹਿਮੀਅਤ ਮੰਨਦੇ ਹੋ ਟੈਸਟ ਕ੍ਰਿਕਟ ਦੀ ਨੌਜਵਾਨ ਖਿਡਾਰੀ ਲਈ, ਜਿਹੜੀ ਖੇਡ ਸਿੱਖਣ ਦੀ ਪ੍ਰਕਿਰਿਆ ਵਿੱਚ ਹੈ?
ਹਾਂਜੀ, ਇਹ ਚੀਜ਼ ਮੈਂ ਤੁਹਾਡੇ ਨਾਲ ਸਹਿਮਤ ਹਾਂ ਇਸ ਗੱਲ ਨੂੰ ਕਿ ਇਸ ਅਸੀਂ ਆਈ ਪੀ ਅੱਜ ਕੱਲ੍ਹ ਦੇ ਬੱਚੇ ਜਿਹੜੇ ਆ ਰਹੇ ਨੇ, ਉਹ ਆਈ ਪੀ ਐਲ ਦੀ ਚਮਕ ਦਮਕ ਦੇਖ ਕੇ, ਠੀਕ ਹੈ, ਤਾਂ ਉਹਨਾਂ ਨੂੰ ਲੱਗਦਾ ਕਿ ਅਸੀਂ ਵਾਈਟ ਬਾਲ, ਸਾਡੇ ਕ੍ਰਿਕਟ ਟਰਮ ਦੇ ਵਿੱਚ ਇਹਨੂੰ ਵਾਈਟ ਬਾਲ ਰੈੱਡ ਬਾਲ ਕਹਿੰਦੇ ਹਾਂ ਅਸੀਂ, ਤਾਂ ਉਹਨਾਂ ਦੇ ਰੁਝਾਨ ਨਾ ਵਾਈਟ ਬਾਲ ਵੱਲ ਜ਼ਿਆਦਾ ਜਾ ਰਿਹਾ।
ਜੀ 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 ਹੂੰ
ਪਰ ਮੈਂ ਇੱਕ ਚੀਜ਼ ਕਹੂੰਗਾ ਕਿ ਇੱਕ ਪ੍ਰੋਸੈਸ ਹੈ, ਅਸੀਂ ਕ੍ਰਿਕਟ ਉਹ ਸ਼ਾਰਟਕਟਸ ਨੇ, ਜੇ ਅਸੀਂ ਕਹੀਏ ਨਾ ਕਿ ਅਸੀਂ ਸ਼ੁਰੂ ਤੋਂ ਬੱਚੇ ਨੂੰ ਕਹੀਏ ਕਿ ਜੇ ਇਹਨੂੰ ਵਾਈਟ ਬਾਲ ਖਿਡਾ ਦਾਂਗੇ, ਇਹ ਤੂੰ ਚੌਕੇ ਮਾਰ, ਛੱਕੇ ਮਾਰ, ਠੀਕ ਹੈ, ਉਹ ਉਹ ਸ਼ਾਰਟਕਟ ਹੈ, ਉਹ ਕਿਤੇ ਨਾ ਕਿਤੇ ਰੁਲਣ ਵਾਲਾ ਕੰਮ ਹੈ।
ਹੂੰ ਹੂੰ। ਜੀ। ਜੀ। ਹੂੰ।
ਜਿਹੜਾ ਪ੍ਰੋਸੈਸ ਹੈ, ਹੁਣ ਦੇਖੋ ਤੁਸੀਂ ਜੂਨੀਅਰ ਕ੍ਰਿਕਟ ਹੈ, ਅੰਡਰ ਸਿਕਸਟੀਨ ਦੇ ਵਿੱਚ ਟੀ ਟਵੰਟੀ ਨਹੀਂ ਹੈਗੀ ਜਾਂ ਵਨ ਡੇ ਨਹੀਂ ਹੈਗਾ।
ਹੂੰ। ਜੀ। ਅੱਛਾ ਜੀ।
ਜੋ ਬੀ ਸੀ ਸੀ ਆਈ ਨੇ ਫੋਰਮੈਟ ਬਣਾਏ ਹੋਏ ਨੇ, ਉਹ ਬੜੇ ਸਿਸਟਮ ਨਾਲ ਬਣਾਏ ਨੇ ਕਿ ਅੰਡਰ ਸਿਕਸਟੀਨ ਦੇ ਬੱਚੇ ਨੂੰ ਇਹਦੀ ਲੋੜ ਨਹੀਂ ਹੈਗੀ।
ਹੂੰ। ਜੀ। ਹੂੰ।
ਅੰਡਰ ਨਾਈਨਟੀਨ ਤੋਂ ਵਨ ਡੇ ਸਟਾਰਟ ਹੁੰਦਾ, ਫਿਰ ਅੱਗੇ ਜਾ ਕੇ ਸੀਨੀਅਰ ਦੇ ਵਿੱਚ ਜਾ ਕੇ ਟਵੰਟੀ ਥ੍ਰੀ ਜਾ ਕੇ ਟਵੰਟੀ ਟਵੰਟੀ ਸਟਾਰਟ ਹੁੰਦਾ ਕਿ ਇਹ ਗੇਮ ਹੈਗੀ ਹੈ ਟੀ ਟਵੰਟੀ ਜਿਹੜੀ ਹੈ, ਉਹ ਵੀਹ ਪਲੱਸ ਜਾਂ ਅਸੀਂ ਸੀਨੀਅਰ ਹੋ ਜਾਂਦੇ ਹਾਂ, ਉੱਥੇ ਇਹ ਉੱਥੇ ਦੀ ਇਹ ਗੇਮ ਹੈਗੀ ਹੈ।
ਜੀ। ਹੂੰ। ਅੱਛਾ ਜੀ।
ਪਰ ਜਿਹੜਾ ਪ੍ਰੋਸੈਸ ਹੈ, ਜਿਹੜਾ ਬੱਚਾ ਰੈੱਡ ਬਾਲ ਖੇਡੂਗਾ ਹੁਣ, ਇੱਕ ਤਾਂ ਇਹ ਇਹੀ ਚੀਜ਼ਾਂ ਨਾਲ ਤੁਹਾਡੀ ਪੇਸ਼ੈਂਸ ਟੈਸਟ ਹੁੰਦੀ ਹੈ।
ਹੂੰ।
ਜਿਵੇਂ ਤੁਸੀਂ ਹੁਣ ਟੈਸਟ ਦੀ ਗੱਲ ਕੀਤੀ ਹੈ ਤਾਂ ਇੱਥੇ ਹੀ ਟੈਸਟ ਹੁੰਦਾ।
ਹੂੰ। ਜੀ।
ਦੂਜਾ, ਤੁਸੀਂ ਜੇ ਬੇਸਿਕਸ ਤੁਹਾਡੇ ਠੀਕ ਹੋਣਗੇ ਤਾਂ ਤੁਸੀਂ ਟੈਸਟ ਕ੍ਰਿਕਟ ਜਾਂ ਰੈੱਡ ਬਾਲ ਕ੍ਰਿਕਟ ਨੂੰ ਖੇਡ ਸਕੋਗੇ।
ਹੂੰ। ਜੀ ਜੀ। ਤੇ ਜਾਂਦੇ ਜਾਂਦੇ ਬਿਲਕੁਲ ਸੰਖੇਪ ਵਿੱਚ ਤੁਹਾਡੇ ਕੋਲੋਂ ਜਾਣਨਾ ਚਾਹਾਂਗੇ ਕਿ ਮੌਜੂਦਾ ਸਮੇਂ ਤੁਹਾਡੇ ਕੀ ਰੁਝੇਵੇਂ ਨੇ ਤੇ ਆਉਣ ਵਾਲੇ ਸਮੇਂ ਲਈ ਕੀ ਟੀਚੇ ਤੁਸੀਂ ਰੱਖੇ ਨੇ?
ਹਾਂਜੀ ਹਾਂਜੀ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਮੈਂ ਰੇਲਵੇਜ਼ ਜੁਆਇਨ ਕੀਤੀ ਸੀ ਸਪੋਰਟਸ ਬੇਸਿਸ 'ਤੇ ਅਤੇ ਮੈਂ ਅੱਜ ਰੇਲਵੇਜ਼ 'ਚ ਜੋਬ ਕਰ ਰਿਹਾ ਅਤੇ ਪਲੱਸ ਮੇਰੀ ਮੈਂ ਆਪਣੀ ਪਿਛਲੇ ਚਾਰ ਪੰਜ ਸਾਲ ਤੋਂ ਕ੍ਰਿਕਟ ਅਕੈਡਮੀ ਚਲਾ ਰਿਹਾ ਅਤੇ ਬੱਚਿਆਂ ਨੂੰ ਕੋਚਿੰਗ ਕਰ ਰਿਹਾ ਉੱਥੇ ਅਤੇ ਔਰ ਬੜਾ ਖੁਸ਼ ਹਾਂ ਮੈਂ ਉਹਦੇ 'ਚ ਕਿ ਉਸ ਜਿਸ ਗੇਮ ਨੂੰ ਅਸੀਂ ਚੌਦਾਂ ਪੰਦਰਾਂ ਸਾਲ ਦੀ ਉਮਰ ਦੇ ਵਿੱਚ ਸਟਾਰਟ ਕੀਤਾ ਸੀਗਾ, ਅੱਜ ਵੀ ਉਹਦੇ ਨਾਲ ਜੁੜੇ ਹੋਏ ਹਾਂ ਸਾਰੇ ਕਰਕੇ।
ਜੀ। ਜੁੜੇ ਹੋਏ ਜੀ। ਜੀ।
ਸੋ ਮੈਂ ਇਹੀ ਅਰਦਾਸ ਕਰਦਾ ਕਿ ਮੈਂ ਇਸ ਗੇਮ ਦੇ ਨਾਲ ਜੁੜਿਆ ਰਵਾਂ ਔਰ ਬਹੁਤ ਚੰਗਾ ਟਾਈਮ ਦੇਖਿਆ, ਇਸ ਗੇਮ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ, ਅੱਜ ਇਹ ਨਾਮ ਦਿੱਤਾ ਹੈ, ਤਾਂ ਮੈਂ ਜਿੰਨੀ ਕੁ ਮੇਰੇ ਵੱਲੋਂ ਸੇਵਾ ਹੋ ਸਕੇਗੀ ਮੈਂ ਇਸ ਗੇਮ ਦੀ ਕਰੂੰਗਾ।
ਜੀ। ਜੀ, ਬਹੁਤ ਵਧੀਆ ਕਾਰਜ ਤੁਸੀਂ ਕਰ ਰਹੇ ਹੋ ਤੇ ਬਹੁਤ ਵਧੀਆ ਜਾਣਕਾਰੀ ਤੁਸੀਂ ਮੁਹੱਈਆ ਕਰਵਾਈ।
Thank you ਜੀ।
ਕ੍ਰਿਕਟ ਦੀ ਖੇਡ ਬਾਰੇ ਗੱਲ ਬਹੁਤ ਲੰਮੀ ਕੀਤੀ ਜਾ ਸਕਦੀ, ਪਰ ਪ੍ਰੋਗਰਾਮ ਦਾ ਵੇਲਾ ਇਸ ਵੇਲੇ ਮੁਕੰਮਲ ਹੋਣ ਵੱਲ ਵੱਧ ਰਿਹਾ।
ਹਾਂਜੀ ਹਾਂਜੀ ਹਾਂ ਹੂੰ
ਬਹੁਤ ਵਧੀਆ ਜਾਣਕਾਰੀ ਤੁਸੀਂ ਮੁਹੱਈਆ ਕਰਵਾਈ, ਤਕਨੀਕੀ ਪਹਿਲੂ ਦੱਸੇ। ਸਾਡੇ ਕੋਲ ਆਉਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
Thank you so much. ਸਤਿ ਸ਼੍ਰੀ ਅਕਾਲ।
ਖੇਡ ਸੰਸਾਰ ਪ੍ਰੋਗਰਾਮ ਵਿੱਚ ਇਹ ਸੀ ਅੱਜ ਦੇ ਇਸ ਅੰਕ ਵਿੱਚ ਕ੍ਰਿਕਟ ਬਾਰੇ ਗੱਲਬਾਤ। ਇਸੇ ਤਰ੍ਹਾਂ ਨਵੇਂ ਅੰਕ ਵਿੱਚ ਕਿਸੇ ਹੋਰ ਖੇਡ ਬਾਰੇ, ਕਿਸੇ ਹੋਰ ਖੇਡ ਸ਼ਖਸੀਅਤ ਨੂੰ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਤੇ ਖੇਡ ਸੰਸਾਰ ਪ੍ਰੋਗਰਾਮ ਵਾਂਗ DDPunjabi ਦੇ ਹੋਰ ਸਾਰੇ ਪ੍ਰੋਗਰਾਮਾਂ ਨੂੰ ਤੁਸੀਂ ਸੋਸ਼ਲ ਮੀਡੀਆ ਜ਼ਰੀਏ ਵੀ ਵੇਖ ਸਕਦੇ ਹੋ। ਵਧੇਰੇ ਜਾਣਕਾਰੀ ਲਈ DDPunjabi ਦੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ, Facebook page ਨੂੰ ਲਾਈਕ ਅਤੇ ਫੋਲੋ, ਅਤੇ Instagram ਉੱਤੇ ਵੀ ਤੁਸੀਂ DDPunjabi ਦੇ ਨਾਲ ਜੁੜ ਸਕਦੇ ਹੋ। ਅੱਜ ਦਾ ਅੰਕ ਵੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।